ਸਵਾਰ ਕੁੜੀ ਨੂੰ ਬੁਰੀ ਤਰ੍ਹਾਂ ਦੇ ਨਾਲ ਰੌਂਦ ਕੇ ਰੱਖ ਦਿੱਤਾ। ਤੇ ਦੱਸਦੇ ਹੀ ਇਹ ਹਾਦਸਾ ਇੰਨਾ ਗੰਭੀਰ ਸੀ ਕਿ ਕੁੜੀ ਨੂੰ ਕਾਫੀ ਜ਼ਿਆਦਾ ਸੱਟਾਂ ਜਿਹੜੀਆਂ ਨੇ, ਗੰਭੀਰ ਸੱਟਾਂ ਅਸੀਂ ਕਹਿ ਸਕਦੇ ਹਾਂ, ਉਹ ਲੱਗੀਆਂ ਨੇ, ਜਿਸ ਨੂੰ ਥਾਣਾ ਡਿਵੀਜ਼ਨ ਨੰਬਰ 1 ਦੀ ਪੁਲਿਸ ਨੇ ਆ ਕੇ ਸਿਵਲ ਹਸਪੀਟਲ ਦਾਖਲ ਕਰਵਾਇਆ। ਤੇ ਇੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਰੋਂਗ ਸਾਈਡ ਤੋਂ ਆ ਰਹੀ ਗੱਡੀ ਦੇ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ ਤੇ ਪਹਿਲਾਂ ਵੀ ਐਕਸੀਡੈਂਟ ਕਰਦਾ ਆ ਰਿਹਾ ਹੈ। ਤੇ ਉੱਥੇ ਹੀ ਦੱਸਦੇ ਹੀ ਜਿੱਥੇ ਕਾਨੂੰਨ ਦੀ ਉਲੰਘਣਾ ਜਿਹੜੀ ਹੈ ਉਹ ਕੀਤੀ ਹੈ, ਜਦਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਜਿਹੜਾ ਹੈ ਜਾਰੀ ਕੀਤਾ ਹੋਇਆ ਹੈ ਕਿ ਸ਼ਰਾਬ ਪੀ ਕੇ ਗੱਡੀ ਤੁਸੀਂ ਚਲਾ ਸਕਦੇ, ਤੇ ਉੱਥੇ ਹੀ ਇਸ ਵਿਅਕਤੀ ਦੇ ਵੱਲੋਂ ਸ਼ਰਾਬ ਪੀ ਕੇ ਗੱਡੀ ਤਾਂ ਚਲਾਈ ਗਈ ਤੇ ਉੱਥੇ ਹੀ ਸਕੂਟੀ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਦੇ ਨਾਲ ਲੜਕੀ ਜਿਹੜੀ ਹੈ ਕਾਫੀ ਜ਼ਿਆਦਾ ਗੰਭੀਰ ਸੱਟਾਂ ਉਸ ਨੂੰ ਲੱਗੀਆਂ ਨੇ, ਸਿਵਲ ਹਸਪੀਟਲ ਉਸ ਦਾ ਇਲਾਜ ਚੱਲ ਰਿਹਾ ਹੈ। ਦੱਸ ਦਈਏ ਪੁਲਿਸ ਨੇ ਮੌਕੇ ਤੇ ਆ ਕੇ ਗੱਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ ਤੇ ਉਸ ਵਿਅਕਤੀ ਨੂੰ ਵੀ ਕਾਬੂ ਕਰ ਲਿਆ ਗਿਆ ਹੈ। ਤੇ ਉੱਥੇ ਮੌਜੂਦ ਰਾਹਗੀਰਾਂ ਦੇ ਵੱਲੋਂ ਕੀ ਕਹਿਣਾ ਹੈ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਆਓ ਇੱਕ ਵਾਰ ਦੇਖਦੇ ਹਾਂ, ਸੁਣਦੇ ਹਾਂ ਪੂਰੀ ਗੱਲਬਾਤ।
ਲੜਕੀ ਉਧਰੋਂ ਆ ਰਹੀ ਸੀ, ਗੱਡੀ ਵਾਲਾ ਉਧਰੋਂ ਰੋਂਗ ਸਾਈਡ ਆਇਆ, ਉੱਥੋਂ ਬੈਕ ਕਰਦੇ ਬਿਲਕੁਲ ਸਪੀਡ ਤੇ ਬੈਕ ਕੀਤੀ ਉਹਨੇ, ਪੰਪ 'ਚ ਵੱਜਣਾ ਸੀ ਉਹਨੇ ਆ ਕੇ, ਉਹ ਗੱਡੀ ਨਾਲ ਵੱਜਿਆ, ਗੱਡੀ ਦਾ ਕੁੜੀ ਵਿਚਾਰੀ ਡਿੱਗੀ ਹੈ, ਮੂੰਹ ਭਾਰ ਸਿਰ ਭਾਰ, ਉਹਦੇ ਸਿਰ ਤੇ ਸੱਟ ਲੱਗੀ ਹੈ। ਉਹਨੂੰ ਹਸਪੀਟਲ ਲੈ ਕੇ ਚੱਲੇ ਆ, ਹੁਣ ਗੱਡੀ ਆਈ ਹੈ ਪੁਲਿਸ ਵਾਲੀ, ਉਹ 'ਚ ਲੈ ਕੇ ਚੱਲੇ ਆ। ਬੰਦਾ ਹੈਂਡੀਕੈਪ ਸੀ, ਉਹਨੂੰ ਗੱਲ ਕੀਤੀ, ਉਹਨੇ ਸ਼ਾਇਦ ਕੋਈ ਨਸ਼ਾ ਵਗੈਰਾ ਕੀਤਾ ਸੀ, ਉਹਨੂੰ ਪਤਾ ਨਹੀਂ, ਸ਼ਾਇਦ ਗੱਡੀ ਲੈ ਕੇ ਦੌੜ ਗਿਆ, ਕੀ ਹੈ ਕੀ ਨਹੀਂ। ਪੁਲਿਸ ਵਾਲਿਆਂ ਨੂੰ ਵੀ ਕਿ ਇੱਥੇ ਜਿਹੜਾ ਸਰਕਲ ਹੈ ਨਾ, ਬੜਾ ਖਰਾਬ ਸਰਕਲ ਹੈ, ਜਿਹੜਾ ਵਾਲਮੀਕੀ ਚੌਂਕ ਵਾਲਾ, ਜਿਹੜਾ ਉਧਰੋਂ ਆਉਂਦਾ ਉੱਥੋਂ ਵੱਜਦਾ ਉਧਰੋਂ, ਦਿਨ ਦੇ 10 ਐਕਸੀਡੈਂਟ ਇੱਥੇ ਹੁੰਦੇ ਆ। ਪੁਲਿਸ ਵਾਲਾ ਇੱਕ ਵਿਚਾਰਾ ਕੀ ਕਰੇ, ਕਿੰਨੇ ਕੁ ਨੂੰ ਪਿੱਛੇ ਕਰੇ, ਕਿੰਨੇ ਕੁ ਨੂੰ ਅੱਗੇ ਕਰੇ। ਪੁਲਿਸ ਨੂੰ ਚਾਹੀਦਾ ਕਿ ਸਰਕਲ ਬਣਾਏ ਪ੍ਰੋਪਰ ਵੇ ਨਾਲ, ਇੱਥੇ ਲਾਈਟਾਂ ਲੂਟਾਂ ਲੱਗਣ ਤੇ ਐਕਸੀਡੈਂਟ ਤੋਂ ਬਚਾਅ ਹੋਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਵਾਲਮੀਕੀ ਚੌਂਕ ਦੇ ਵਿੱਚ ਦੇਰ ਰਾਤ ਉਸ ਸਮੇਂ ਵੱਡਾ ਹਾਦਸਾ ਵਾਪਰ ਗਿਆ ਜਦੋਂ ਰੋਂਗ ਸਾਈਡ ਤੋਂ ਆ ਰਹੀ ਜੇਕੇ ਨੰਬਰ 1 ਗੱਡੀ ਨੇ ਸਕੂਟੀ ਸਵਾਰ ਕੁੜੀ ਨੂੰ ਬੁਰੀ ਤਰ੍ਹਾਂ ਦੇ ਨਾਲ ਰੌਂਦ ਕੇ ਰੱਖ ਦਿੱਤਾ। ਤੇ ਦੱਸਦੇ ਹੀ ਇਹ ਹਾਦਸਾ ਇੰਨਾ ਗੰਭੀਰ ਸੀ ਕਿ ਕੁੜੀ ਨੂੰ ਕਾਫੀ ਜ਼ਿਆਦਾ ਸੱਟਾਂ ਜਿਹੜੀਆਂ ਨੇ, ਗੰਭੀਰ ਸੱਟਾਂ ਅਸੀਂ ਕਹਿ ਸਕਦੇ ਹਾਂ, ਉਹ ਲੱਗੀਆਂ ਨੇ, ਜਿਸ ਨੂੰ ਥਾਣਾ ਡਿਵੀਜ਼ਨ ਨੰਬਰ 1 ਦੀ ਪੁਲਿਸ ਨੇ ਆ ਕੇ ਸਿਵਲ ਹਸਪੀਟਲ ਦਾਖਲ ਕਰਵਾਇਆ। ਤੇ ਇੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਰੋਂਗ ਸਾਈਡ ਤੋਂ ਆ ਰਹੀ ਗੱਡੀ ਦੇ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ ਤੇ ਪਹਿਲਾਂ ਵੀ ਐਕਸੀਡੈਂਟ ਕਰਦਾ ਆ ਰਿਹਾ ਹੈ। ਤੇ ਉੱਥੇ ਹੀ ਦੱਸ ਦਈਏ ਜਿੱਥੇ ਕਾਨੂੰਨ ਦੀ ਉਲੰਘਣਾ ਜਿਹੜੀ ਹੈ ਉਹ ਕੀਤੀ ਹੈ, ਜਦਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਜਿਹੜਾ ਹੈ ਜਾਰੀ ਕੀਤਾ ਹੋਇਆ ਹੈ ਕਿ ਸ਼ਰਾਬ ਪੀ ਕੇ ਗੱਡੀ ਤੁਸੀਂ ਨਹੀਂ ਚਲਾ ਸਕਦੇ, ਤੇ ਉੱਥੇ ਹੀ ਇਸ ਵਿਅਕਤੀ ਦੇ ਵੱਲੋਂ ਸ਼ਰਾਬ ਪੀ ਕੇ ਗੱਡੀ ਤਾਂ ਚਲਾਈ ਗਈ ਤੇ ਉੱਥੇ ਹੀ ਸਕੂਟੀ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਦੇ ਨਾਲ ਲੜਕੀ ਜਿਹੜੀ ਹੈ ਕਾਫੀ ਜ਼ਿਆਦਾ ਗੰਭੀਰ ਸੱਟਾਂ ਉਸ ਨੂੰ ਲੱਗੀਆਂ ਤੇ ਸਿਵਲ ਹਸਪੀਟਲ ਉਸ ਦਾ ਇਲਾਜ ਚੱਲ ਰਿਹਾ ਹੈ। ਦੱਸ ਦਈਏ ਪੁਲਿਸ ਨੇ ਮੌਕੇ ਤੇ ਆ ਕੇ ਗੱਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ ਤੇ ਉਸ ਵਿਅਕਤੀ ਨੂੰ ਵੀ ਕਾਬੂ ਕਰ ਲਿਆ ਗਿਆ ਹੈ। ਤੇ ਉੱਥੇ ਮੌਜੂਦ ਰਾਹਗੀਰਾਂ ਦੇ ਵੱਲੋਂ ਕੀ ਕਹਿਣਾ ਹੈ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਆਓ ਇੱਕ ਵਾਰ ਦੇਖਦੇ ਹਾਂ, ਸੁਣਦੇ ਹਾਂ ਪੂਰੀ ਗੱਲਬਾਤ।
ਲੜਕੀ ਉਧਰੋਂ ਆ ਰਹੀ ਸੀ, ਗੱਡੀ ਵਾਲਾ ਉਧਰੋਂ ਰੋਂਗ ਸਾਈਡ ਆਇਆ, ਉੱਥੋਂ ਬੈਕ ਕਰਦੇ ਬਿਲਕੁਲ ਸਪੀਡ ਤੇ ਬੈਕ ਕੀਤੀ ਉਹਨੇ, ਪੰਪ 'ਚ ਵੱਜਣਾ ਸੀ ਉਹਨੇ ਆ ਕੇ, ਉਹ ਗੱਡੀ ਨਾਲ ਵੱਜਿਆ, ਗੱਡੀ ਦਾ ਕੁੜੀ ਵਿਚਾਰੀ ਡਿੱਗੀ ਹੈ, ਮੂੰਹ ਭਾਰ ਸਿਰ ਭਾਰ, ਉਹਦੇ ਸਿਰ ਤੇ ਸੱਟ ਲੱਗੀ ਹੈ। ਉਹਨੂੰ ਹਸਪੀਟਲ ਲੈ ਕੇ ਚੱਲੇ ਆ, ਹੁਣ ਗੱਡੀ ਆਈ ਹੈ ਪੁਲਿਸ ਵਾਲੀ, ਉਹ 'ਚ ਲੈ ਕੇ ਚੱਲੇ ਆ। ਬੰਦਾ ਹੈਂਡੀਕੈਪ ਸੀ, ਉਹਨੂੰ ਗੱਲ ਕੀਤੀ, ਉਹਨੇ ਸ਼ਾਇਦ ਕੋਈ ਨਸ਼ਾ ਵਗੈਰਾ ਕੀਤਾ ਸੀ, ਉਹਨੂੰ ਪਤਾ ਨਹੀਂ, ਸ਼ਾਇਦ ਗੱਡੀ ਲੈ ਕੇ ਦੌੜ ਗਿਆ, ਕੀ ਹੈ ਕੀ ਨਹੀਂ। ਪੁਲਿਸ ਵਾਲਿਆਂ ਨੂੰ ਵੀ ਕਿ ਇੱਥੇ ਜਿਹੜਾ ਸਰਕਲ ਹੈ ਨਾ, ਬੜਾ ਖਰਾਬ ਸਰਕਲ ਹੈ, ਜਿਹੜਾ ਵਾਲਮੀਕੀ ਚੌਂਕ ਵਾਲਾ, ਜਿਹੜਾ ਉਧਰੋਂ ਆਉਂਦਾ ਉੱਥੋਂ ਵੱਜਦਾ ਉਧਰੋਂ, ਦਿਨ ਦੇ 10 ਐਕਸੀਡੈਂਟ ਇੱਥੇ ਹੁੰਦੇ ਆ।
ਪੁਲਿਸ ਵਾਲਾ ਇੱਕ ਵਿਚਾਰਾ ਕੀ ਕਰੇ, ਕਿੰਨੇ ਕਿੰਨੂੰ ਪਿੱਛੇ ਕਰੇ, ਕਿੰਨੇ ਕਿੰਨੂੰ ਅੱਗੇ ਕਰੇ। ਪੁਲਿਸ ਨੂੰ ਚਾਹੀਦਾ ਕਿ ਸਰਕਲ ਬਣਾਏ ਪ੍ਰੋਪਰ ਵੇ ਨਾਲ, ਇੱਥੇ ਲਾਈਟਾਂ ਲੂਟਾਂ ਲੱਗਣ ਤੇ ਐਕਸੀਡੈਂਟ ਤੋਂ ਬਚਾਅ ਹੋਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਵਾਲਮੀਕਿ ਚੌਂਕ ਦੇ ਵਿੱਚ ਦੇਰ ਰਾਤ ਉਸ ਸਮੇਂ ਵੱਡਾ ਹਾਦਸਾ ਵਾਪਰ ਗਿਆ, ਜਦੋਂ ਰੋਂਗ ਸਾਈਡ ਤੋਂ ਆ ਰਹੀ ਜੇਕੇ ਨੰਬਰ 1 ਗੱਡੀ ਨੇ ਸਕੂਟੀ ਸਵਾਰ ਕੁੜੀ ਨੂੰ ਬੁਰੀ ਤਰ੍ਹਾਂ ਦੇ ਨਾਲ ਰੌਂਦ ਕੇ ਰੱਖ ਦਿੱਤਾ। ਤੇ ਦੱਸਦੇ ਹੀ ਇਹ ਹਾਦਸਾ ਇੰਨਾ ਗੰਭੀਰ ਸੀ ਕਿ ਕੁੜੀ ਨੂੰ ਕਾਫੀ ਜ਼ਿਆਦਾ ਸੱਟਾਂ ਜਿਹੜੀਆਂ ਨੇ, ਗੰਭੀਰ ਸੱਟਾਂ ਅਸੀਂ ਕਹਿ ਸਕਦੇ ਹਾਂ, ਉਹ ਲੱਗੀਆਂ ਨੇ, ਜਿਸ ਨੂੰ ਥਾਣਾ ਡਿਵੀਜ਼ਨ ਨੰਬਰ 1 ਦੀ ਪੁਲਿਸ ਨੇ ਆ ਕੇ ਸਿਵਲ ਹਸਪੀਟਲ ਦਾਖਲ ਕਰਵਾਇਆ। ਤੇ ਇੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਰੋਂਗ ਸਾਈਡ ਤੋਂ ਆ ਰਹੀ ਗੱਡੀ ਦੇ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ ਤੇ ਪਹਿਲਾਂ ਵੀ ਐਕਸੀਡੈਂਟ ਕਰਦਾ ਆ ਰਿਹਾ ਹੈ। ਤੇ ਉੱਥੇ ਹੀ ਦੱਸ ਦਈਏ ਜਿੱਥੇ ਕਾਨੂੰਨ ਦੀ ਉਲੰਘਣਾ ਜਿਹੜੀ ਹੈ ਉਹ ਕੀਤੀ ਹੈ, ਜਦਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਜਿਹੜਾ ਹੈ ਜਾਰੀ ਕੀਤਾ ਹੋਇਆ ਹੈ ਕਿ ਸ਼ਰਾਬ ਪੀ ਕੇ ਗੱਡੀ ਤੁਸੀਂ ਨਹੀਂ ਚਲਾ ਸਕਦੇ, ਤੇ ਉੱਥੇ ਹੀ ਇਸ ਵਿਅਕਤੀ ਦੇ ਵੱਲੋਂ ਸ਼ਰਾਬ ਪੀ ਕੇ ਗੱਡੀ ਤਾਂ ਚਲਾਈ ਗਈ ਤੇ ਉੱਥੇ ਹੀ ਸਕੂਟੀ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਦੇ ਨਾਲ ਲੜਕੀ ਜਿਹੜੀ ਹੈ ਕਾਫੀ ਜ਼ਿਆਦਾ ਗੰਭੀਰ ਸੱਟਾਂ ਉਸ ਨੂੰ ਲੱਗੀਆਂ ਨੇ, ਸਿਵਲ ਹਸਪੀਟਲ ਉਸ ਦਾ ਇਲਾਜ ਚੱਲ ਰਿਹਾ ਹੈ। ਤੇ ਦੱਸ ਦਈਏ ਪੁਲਿਸ ਨੇ ਮੌਕੇ ਤੇ ਆ ਕੇ ਗੱਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ ਤੇ ਉਸ ਵਿਅਕਤੀ ਨੂੰ ਵੀ ਕਾਬੂ ਕਰ ਲਿਆ ਗਿਆ ਹੈ। ਤੇ ਉੱਥੇ ਮੌਜੂਦ ਰਾਹਗੀਰਾਂ ਦੇ ਵੱਲੋਂ ਕੀ ਕਹਿਣਾ ਹੈ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਆਓ ਇੱਕ ਵਾਰ ਦੇਖਦੇ ਹਾਂ, ਸੁਣਦੇ ਹਾਂ ਪੂਰੀ ਗੱਲਬਾਤ।
ਲੜਕੀ ਉਧਰੋਂ ਆ ਰਹੀ ਸੀ, ਗੱਡੀ ਵਾਲਾ ਉਧਰੋਂ ਰੋਂਗ ਸਾਈਡ ਆਇਆ, ਉੱਥੋਂ ਬੈਕ ਕਰਦੇ ਬਿਲਕੁਲ ਸਪੀਡ ਤੇ ਬੈਕ ਕੀਤੀ ਉਹਨੇ, ਪੰਪ 'ਚ ਵੱਜਣਾ ਸੀ ਉਹਨੇ ਆ ਕੇ। ਉਹ ਗੱਡੀ ਨਾਲ ਵੱਜਾ, ਗੱਡੀ ਦਾ ਕੁੜੀ ਵਿਚਾਰੀ ਡਿੱਗੀ ਹੈ, ਮੂੰਹ ਭਾਰ, ਸਿਰ ਭਾਰ, ਉਹਦੇ ਸਿਰ ਤੇ ਸੱਟ ਲੱਗੀ ਹੈ। ਉਹਨੂੰ ਹਸਪੀਟਲ ਲੈ ਕੇ ਚੱਲੇ ਆ। ਹੁਣ ਗੱਡੀ ਆਈ ਹੈ ਪੁਲਿਸ ਵਾਲੀ, ਉਹ 'ਚ ਲੈ ਕੇ ਚੱਲੇ ਆ। ਬੰਦਾ ਹੈਂਡੀਕੈਪ ਸੀ, ਉਹਨੂੰ ਗੱਲ ਕੀਤੀ, ਉਹਨੇ ਸ਼ਾਇਦ ਕੋਈ ਨਸ਼ਾ ਵਗੈਰਾ ਕੀਤਾ ਸੀ, ਉਹਨੂੰ ਪਤਾ ਨਹੀਂ, ਸ਼ਾਇਦ ਗੱਡੀ ਲੈ ਕੇ ਦੌੜ ਗਿਆ, ਕੀ ਹੈ ਕੀ ਨਹੀਂ। ਪੁਲਿਸ ਵਾਲਿਆਂ ਨੂੰ ਵੀ ਕਿ ਇੱਥੇ ਜਿਹੜਾ ਸਰਕਲ ਹੈ ਨਾ, ਬੜਾ ਖਰਾਬ ਸਰਕਲ ਹੈ, ਜਿਹੜਾ ਵਾਲਮੀਕੀ ਚੌਂਕ ਵਾਲਾ, ਜਿਹੜਾ ਉਧਰੋਂ ਆਉਂਦਾ ਉੱਥੋਂ ਵੱਜਦਾ ਉਧਰੋਂ, ਦਿਨ ਦੇ 10 ਐਕਸੀਡੈਂਟ ਤੇ ਹੁੰਦੇ ਆ। ਪੁਲਿਸ ਵਾਲਾ ਇੱਕ ਵਿਚਾਰਾ ਕੀ ਕਰੇ, ਕਿੰਨੇ ਕਿੰਨੂੰ ਪਿੱਛੇ ਕਰੇ, ਕਿੰਨੇ ਕਿੰਨੂੰ ਅੱਗੇ ਕਰੇ। ਪੁਲਿਸ ਨੂੰ ਚਾਹੀਦਾ ਕਿ ਸਰਕਲ ਬਣਾਏ ਪ੍ਰੋਪਰ ਵੇ ਨਾਲ, ਇੱਥੇ ਲਾਈਟਾਂ ਲੂਟਾਂ ਲੱਗਣ ਤੇ ਐਕਸੀਡੈਂਟ ਤੋਂ ਬਚਾਅ ਹੋਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਵਾਲਮੀਕਿ ਚੌਂਕ ਦੇ ਵਿੱਚ ਦੇਰ ਰਾਤ ਉਸ ਸਮੇਂ ਵੱਡਾ ਹਾਦਸਾ ਵਾਪਰ ਗਿਆ, ਜਦੋਂ ਰੋਂਗ ਸਾਈਡ ਤੋਂ ਆ ਰਹੀ ਜੇਕੇ ਨੰਬਰ 1 ਗੱਡੀ ਨੇ ਸਕੂਟੀ ਸਵਾਰ ਕੁੜੀ ਨੂੰ ਬੁਰੀ ਤਰ੍ਹਾਂ ਦੇ ਨਾਲ ਰੌਂਦ ਕੇ ਰੱਖ ਦਿੱਤਾ। ਤੇ ਦੱਸਦੇ ਹੀ ਇਹ ਹਾਦਸਾ ਇੰਨਾ ਗੰਭੀਰ ਸੀ ਕਿ ਕੁੜੀ ਨੂੰ ਕਾਫੀ ਜ਼ਿਆਦਾ ਸੱਟਾਂ ਜਿਹੜੀਆਂ ਨੇ, ਗੰਭੀਰ ਸੱਟਾਂ ਅਸੀਂ ਕਹਿ ਸਕਦੇ ਹਾਂ, ਉਹ ਲੱਗੀਆਂ ਨੇ, ਜਿਸ ਨੂੰ ਥਾਣਾ ਡਿਵੀਜ਼ਨ ਨੰਬਰ 1 ਦੀ ਪੁਲਿਸ ਨੇ ਆ ਕੇ ਸਿਵਲ ਹਸਪੀਟਲ ਦਾਖਲ ਕਰਵਾਇਆ। ਤੇ ਇੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਰੋਂਗ ਸਾਈਡ ਤੋਂ ਆ ਰਹੀ ਗੱਡੀ ਦੇ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ ਤੇ ਪਹਿਲਾਂ ਵੀ ਐਕਸੀਡੈਂਟ ਕਰਦਾ ਆ ਰਿਹਾ ਹੈ। ਤੇ ਉੱਥੇ ਹੀ ਦੱਸ ਦਈਏ ਜਿੱਥੇ ਕਾਨੂੰਨ ਦੀ ਉਲੰਘਣਾ ਜਿਹੜੀ ਹੈ ਉਹ ਕੀਤੀ ਹੈ, ਜਦਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਜਿਹੜਾ ਹੈ ਜਾਰੀ ਕੀਤਾ ਹੋਇਆ ਹੈ ਕਿ ਸ਼ਰਾਬ ਪੀ ਕੇ ਗੱਡੀ ਤੁਸੀਂ ਨਹੀਂ ਚਲਾ ਸਕਦੇ, ਤੇ ਉੱਥੇ ਹੀ ਇਸ ਵਿਅਕਤੀ ਦੇ ਵੱਲੋਂ ਸ਼ਰਾਬ ਪੀ ਕੇ ਗੱਡੀ ਤਾਂ ਚਲਾਈ ਗਈ ਤੇ ਉੱਥੇ ਹੀ ਸਕੂਟੀ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਦੇ ਨਾਲ ਲੜਕੀ ਜਿਹੜੀ ਹੈ ਕਾਫੀ ਜ਼ਿਆਦਾ ਗੰਭੀਰ ਸੱਟਾਂ ਉਸ ਨੂੰ ਲੱਗੀਆਂ ਨੇ, ਸਿਵਲ ਹਸਪੀਟਲ ਉਸ ਦਾ ਇਲਾਜ ਚੱਲ ਰਿਹਾ ਹੈ। ਤੇ ਦੱਸ ਦਈਏ ਪੁਲਿਸ ਨੇ ਮੌਕੇ ਤੇ ਆ ਕੇ ਗੱਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ ਤੇ ਉਸ ਵਿਅਕਤੀ ਨੂੰ ਵੀ ਕਾਬੂ ਕਰ ਲਿਆ ਗਿਆ ਹੈ। ਤੇ ਉੱਥੇ ਮੌਜੂਦ ਰਾਹਗੀਰਾਂ ਦੇ ਵੱਲੋਂ ਕੀ ਕਹਿਣਾ ਹੈ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਆਓ ਇੱਕ ਵਾਰ ਦੇਖਦੇ ਹਾਂ, ਸੁਣਦੇ ਹਾਂ ਪੂਰੀ ਗੱਲਬਾਤ।
ਲੜਕੀ ਉਧਰੋਂ ਆ ਰਹੀ ਸੀ, ਗੱਡੀ ਵਾਲਾ ਉਧਰੋਂ ਰੋਂਗ ਸਾਈਡ ਆਇਆ, ਉੱਥੋਂ ਬੈਕ ਕਰਦੇ ਬਿਲਕੁਲ ਸਪੀਡ ਤੇ ਬੈਕ ਕੀਤੀ ਉਹਨੇ, ਪੰਪ 'ਚ ਵੱਜਣਾ ਸੀ ਉਹਨੇ ਆ ਕੇ। ਉਹ ਗੱਡੀ ਨਾਲ ਵੱਜਾ, ਗੱਡੀ ਦਾ ਕੁੜੀ ਵਿਚਾਰੀ ਡਿੱਗੀ ਹੈ, ਮੂੰਹ ਭਾਰ, ਸਿਰ ਭਾਰ, ਉਹਦੇ ਸਿਰ ਤੇ ਸੱਟ ਲੱਗੀ ਹੈ। ਉਹਨੂੰ ਹਸਪੀਟਲ ਲੈ ਕੇ ਚੱਲੇ ਆ। ਹੁਣ ਗੱਡੀ ਆਈ ਹੈ ਪੁਲਿਸ ਵਾਲੀ, ਉਹ 'ਚ ਲੈ ਕੇ ਚੱਲੇ ਆ। ਬੰਦਾ ਹੈਂਡੀਕੈਪ ਸੀ, ਉਹਨੂੰ ਗੱਲ ਕੀਤੀ, ਉਹਨੇ ਸ਼ਾਇਦ ਕੋਈ ਨਸ਼ਾ ਵਗੈਰਾ ਕੀਤਾ ਸੀ, ਉਹਨੂੰ ਪਤਾ ਨਹੀਂ, ਸ਼ਾਇਦ ਗੱਡੀ ਲੈ ਕੇ ਦੌੜ ਗਿਆ, ਕੀ ਹੈ ਕੀ ਨਹੀਂ। ਪੁਲਿਸ ਵਾਲਿਆਂ ਨੂੰ ਵੀ ਕਿ ਇੱਥੇ ਜਿਹੜਾ ਸਰਕਲ ਹੈ ਨਾ, ਬੜਾ ਖਰਾਬ ਸਰਕਲ ਹੈ, ਜਿਹੜਾ ਵਾਲਮੀਕੀ ਚੌਂਕ ਵਾਲਾ, ਜਿਹੜਾ ਉਧਰੋਂ ਆਉਂਦਾ ਉੱਥੋਂ ਵੱਜਦਾ ਉਧਰੋਂ, ਦਿਨ ਦੇ 10 ਐਕਸੀਡੈਂਟ ਤੇ ਹੁੰਦੇ ਆ।
ਪੁਲਿਸ ਵਾਲਾ ਇੱਕ ਵਿਚਾਰਾ ਕੀ ਕਰੇ, ਕਿੰਨੇ ਕਿੰਨੂੰ ਪਿੱਛੇ ਕਰੇ, ਕਿੰਨੇ ਕਿੰਨੂੰ ਅੱਗੇ ਕਰੇ। ਪੁਲਿਸ ਨੂੰ ਚਾਹੀਦਾ ਕਿ ਸਰਕਲ ਬਣਾਏ ਪ੍ਰੋਪਰ ਵੇ ਨਾਲ, ਇੱਥੇ ਲਾਈਟਾਂ ਲੂਟਾਂ ਲੱਗਣ ਤੇ ਐਕਸੀਡੈਂਟ ਤੋਂ ਬਚਾਅ ਹੋਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਵਾਲਮੀਕਿ ਚੌਂਕ ਦੇ ਵਿੱਚ ਦੇਰ ਰਾਤ ਉਸ ਸਮੇਂ ਵੱਡਾ ਹਾਦਸਾ ਵਾਪਰ ਗਿਆ, ਜਦੋਂ ਰੋਂਗ ਸਾਈਡ ਤੋਂ ਆ ਰਹੀ ਜੇਕੇ ਨੰਬਰ 1 ਗੱਡੀ ਨੇ ਸਕੂਟੀ ਸਵਾਰ ਕੁੜੀ ਨੂੰ ਬੁਰੀ ਤਰ੍ਹਾਂ ਦੇ ਨਾਲ ਰੌਂਦ ਕੇ ਰੱਖ ਦਿੱਤਾ। ਤੇ ਦੱਸ ਦਈਏ, ਇਹ ਹਾਦਸਾ ਇੰਨਾ ਗੰਭੀਰ ਸੀ ਕਿ ਕੁੜੀ ਨੂੰ ਕਾਫੀ ਜ਼ਿਆਦਾ ਸੱਟਾਂ ਜਿਹੜੀਆਂ ਨੇ, ਗੰਭੀਰ ਸੱਟਾਂ ਅਸੀਂ ਕਹਿ ਸਕਦੇ ਹਾਂ, ਉਹ ਲੱਗੀਆਂ ਨੇ, ਜਿਸ ਨੂੰ ਥਾਣਾ ਡਿਵੀਜ਼ਨ ਨੰਬਰ 1 ਦੀ ਪੁਲਿਸ ਨੇ ਆ ਕੇ ਸਿਵਲ ਹਸਪੀਟਲ ਦਾਖਲ ਕਰਵਾਇਆ। ਤੇ ਇੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹ ਰੋਂਗ ਸਾਈਡ ਤੋਂ ਆ ਰਹੀ ਗੱਡੀ ਦੇ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ ਤੇ ਪਹਿਲਾਂ ਵੀ ਐਕਸੀਡੈਂਟ ਕਰਦਾ ਆ ਰਿਹਾ ਹੈ। ਤੇ ਉੱਥੇ ਹੀ ਦੱਸ ਦਈਏ, ਜਿੱਥੇ ਕਾਨੂੰਨ ਦੀ ਉਲੰਘਣਾ ਜਿਹੜੀ ਹੈ ਉਹ ਕੀਤੀ ਹੈ, ਜਦਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਜਿਹੜਾ ਹੈ ਜਾਰੀ ਕੀਤਾ ਹੋਇਆ ਹੈ ਕਿ ਸ਼ਰਾਬ ਪੀ ਕੇ ਗੱਡੀ ਤੁਸੀਂ ਨਹੀਂ ਚਲਾ ਸਕਦੇ, ਤੇ ਉੱਥੇ ਹੀ ਇਸ ਵਿਅਕਤੀ ਦੇ ਵੱਲੋਂ ਸ਼ਰਾਬ ਪੀ ਕੇ ਗੱਡੀ ਤਾਂ ਚਲਾਈ ਗਈ ਤੇ ਉੱਥੇ ਹੀ ਸਕੂਟੀ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਦੇ ਨਾਲ ਲੜਕੀ ਜਿਹੜੀ ਹੈ ਕਾਫੀ ਜ਼ਿਆਦਾ ਗੰਭੀਰ ਸੱਟਾਂ ਉਸ ਨੂੰ ਲੱਗੀਆਂ ਤੇ ਸਿਵਲ ਹਸਪੀਟਲ ਉਸ ਦਾ ਇਲਾਜ ਚੱਲ ਰਿਹਾ ਹੈ। ਤੇ ਦੱਸ ਦਈਏ, ਪੁਲਿਸ ਨੇ ਮੌਕੇ ਤੇ ਆ ਕੇ ਗੱਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ ਤੇ ਉਸ ਵਿਅਕਤੀ ਨੂੰ ਵੀ ਕਾਬੂ ਕਰ ਲਿਆ ਗਿਆ ਹੈ। ਤੇ ਉੱਥੇ ਮੌਜੂਦ ਰਾਹਗੀਰਾਂ ਦੇ ਵੱਲੋਂ ਕੀ ਕਹਿਣਾ ਹੈ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਆਓ ਇੱਕ ਵਾਰ ਦੇਖਦੇ ਹਾਂ, ਸੁਣਦੇ ਹਾਂ ਪੂਰੀ ਗੱਲਬਾਤ।
ਲੜਕੀ ਉਧਰੋਂ ਆ ਰਹੀ ਸੀ, ਗੱਡੀ ਵਾਲਾ ਉਧਰੋਂ ਰੋਂਗ ਸਾਈਡ ਆਇਆ, ਉੱਥੋਂ ਬੈਕ ਕਰਦੇ ਬਿਲਕੁਲ ਸਪੀਡ ਤੇ ਬੈਕ ਕੀਤੀ ਉਹਨੇ, ਪੰਪ 'ਚ ਵੱਜਣਾ ਸੀ ਉਹਨੇ ਆ ਕੇ। ਉਹ ਗੱਡੀ ਨਾਲ ਵੱਜਿਆ, ਗੱਡੀ ਦਾ ਕੁੜੀ ਵਿਚਾਰੀ ਡਿੱਗੀ ਹੈ, ਮੂੰਹ ਭਾਰ ਸਿਰ ਭਾਰ, ਉਹਦੇ ਸਿਰ ਤੇ ਸੱਟ ਲੱਗੀ ਹੈ। ਉਹਨੂੰ ਹਸਪੀਟਲ ਲੈ ਕੇ ਚੱਲੇ ਆ। ਹੁਣ ਗੱਡੀ ਆਈ ਹੈ ਪੁਲਿਸ ਵਾਲੀ, ਉਹ 'ਚ ਲੈ ਕੇ ਚੱਲੇ ਆ। ਬੰਦਾ ਹੈਂਡੀਕੈਪ ਸੀ, ਉਹਨੂੰ ਗੱਲ ਕੀਤੀ, ਉਹਨੇ ਸ਼ਾਇਦ ਕੋਈ ਨਸ਼ਾ ਵਗੈਰਾ ਕੀਤਾ ਸੀ, ਉਹਨੂੰ ਪਤਾ ਨਹੀਂ, ਸ਼ਾਇਦ ਗੱਡੀ ਲੈ ਕੇ ਦੌੜ ਗਿਆ, ਕੀ ਹੈ ਕੀ ਨਹੀਂ। ਪੁਲਿਸ ਵਾਲਿਆਂ ਨੂੰ ਵੀ ਕਿ ਇੱਥੇ ਜਿਹੜਾ ਸਰਕਲ ਹੈ ਨਾ, ਬੜਾ ਖਰਾਬ ਸਰਕਲ ਹੈ, ਜਿਹੜਾ ਵਾਲਮੀਕੀ ਚੌਂਕ ਵਾਲਾ, ਜਿਹੜਾ ਉਧਰੋਂ ਆਉਂਦਾ ਉੱਥੋਂ ਵੱਜਦਾ ਉਧਰੋਂ, ਦਿਨ ਦੇ 10 ਐਕਸੀਡੈਂਟ ਤੇ ਹੁੰਦੇ ਆ। ਪੁਲਿਸ ਵਾਲਾ ਇੱਕ ਵਿਚਾਰਾ ਕੀ ਕਰੇ, ਕਿੰਨੇ ਕਿੰਨੂੰ ਪਿੱਛੇ ਕਰੇ, ਕਿੰਨੇ ਕਿੰਨੂੰ ਅੱਗੇ ਕਰੇ। ਪੁਲਿਸ ਨੂੰ ਚਾਹੀਦਾ ਕਿ ਸਰਕਲ ਬਣਾਏ ਪ੍ਰੋਪਰ ਵੇ ਨਾਲ, ਇੱਥੇ ਲਾਈਟਾਂ ਲੂਟਾਂ ਲੱਗਣ ਤੇ ਐਕਸੀਡੈਂਟ ਤੋਂ ਬਚਾਅ ਹੋਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਵਾਲਮੀਕਿ ਚੌਂਕ ਦੇ ਵਿੱਚ ਦੇਰ ਰਾਤ ਉਸ ਸਮੇਂ ਵੱਡਾ ਹਾਦਸਾ ਵਾਪਰ ਗਿਆ, ਜਦੋਂ ਰੋਂਗ ਸਾਈਡ ਤੋਂ ਆ ਰਹੀ ਜੇਕੇ ਨੰਬਰ 1 ਗੱਡੀ ਨੇ ਸਕੂਟੀ ਸਵਾਰ ਕੁੜੀ ਨੂੰ ਬੁਰੀ ਤਰ੍ਹਾਂ ਦੇ ਨਾਲ ਰੌਂਦ ਕੇ ਰੱਖ ਦਿੱਤਾ। ਤੇ ਦੱਸ ਦਈਏ, ਇਹ ਹਾਦਸਾ ਇੰਨਾ ਗੰਭੀਰ ਸੀ ਕਿ ਕੁੜੀ ਨੂੰ ਕਾਫੀ ਜ਼ਿਆਦਾ ਸੱਟਾਂ ਜਿਹੜੀਆਂ ਨੇ, ਗੰਭੀਰ ਸੱਟਾਂ ਅਸੀਂ ਕਹਿ ਸਕਦੇ ਹਾਂ, ਉਹ ਲੱਗੀਆਂ ਨੇ, ਜਿਸ ਨੂੰ ਥਾਣਾ ਡਿਵੀਜ਼ਨ ਨੰਬਰ 1 ਦੀ ਪੁਲਿਸ ਨੇ ਆ ਕੇ ਸਿਵਲ ਹਸਪੀਟਲ ਦਾਖਲ ਕਰਵਾਇਆ। ਤੇ ਇੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹ ਰੋਂਗ ਸਾਈਡ ਤੋਂ ਆ ਰਹੀ ਗੱਡੀ ਦੇ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ ਤੇ ਪਹਿਲਾਂ ਵੀ ਐਕਸੀਡੈਂਟ ਕਰਦਾ ਆ ਰਿਹਾ ਹੈ। ਤੇ ਉੱਥੇ ਹੀ ਦੱਸ ਦਈਏ, ਜਿੱਥੇ ਕਾਨੂੰਨ ਦੀ ਉਲੰਘਣਾ ਜਿਹੜੀ ਹੈ ਉਹ ਕੀਤੀ ਹੈ, ਜਦਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਜਿਹੜਾ ਹੈ ਜਾਰੀ ਕੀਤਾ ਹੋਇਆ ਹੈ ਕਿ ਸ਼ਰਾਬ ਪੀ ਕੇ ਗੱਡੀ ਤੁਸੀਂ ਨਹੀਂ ਚਲਾ ਸਕਦੇ, ਤੇ ਉੱਥੇ ਹੀ ਇਸ ਵਿਅਕਤੀ ਦੇ ਵੱਲੋਂ ਸ਼ਰਾਬ ਪੀ ਕੇ ਗੱਡੀ ਤਾਂ ਚਲਾਈ ਗਈ ਤੇ ਉੱਥੇ ਹੀ ਸਕੂਟੀ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਦੇ ਨਾਲ ਲੜਕੀ ਜਿਹੜੀ ਹੈ ਕਾਫੀ ਜ਼ਿਆਦਾ ਗੰਭੀਰ ਸੱਟਾਂ ਉਸ ਨੂੰ ਲੱਗੀਆਂ ਤੇ ਸਿਵਲ ਹਸਪੀਟਲ ਉਸ ਦਾ ਇਲਾਜ ਚੱਲ ਰਿਹਾ ਹੈ। ਤੇ ਦੱਸ ਦਈਏ, ਪੁਲਿਸ ਨੇ ਮੌਕੇ ਤੇ ਆ ਕੇ ਗੱਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ ਤੇ ਉਸ ਵਿਅਕਤੀ ਨੂੰ ਵੀ ਕਾਬੂ ਕਰ ਲਿਆ ਗਿਆ ਹੈ। ਤੇ ਉੱਥੇ ਮੌਜੂਦ ਰਾਹਗੀਰਾਂ ਦੇ ਵੱਲੋਂ ਕੀ ਕਹਿਣਾ ਹੈ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਆਓ ਇੱਕ ਵਾਰ ਦੇਖਦੇ ਹਾਂ, ਸੁਣਦੇ ਹਾਂ ਪੂਰੀ ਗੱਲਬਾਤ।
ਲੜਕੀ ਉਧਰੋਂ ਆ ਰਹੀ ਸੀ, ਗੱਡੀ ਵਾਲਾ ਉਧਰੋਂ ਰੋਂਗ ਸਾਈਡ ਆਇਆ, ਉੱਥੋਂ ਬੈਕ ਕਰਦੇ ਬਿਲਕੁਲ ਸਪੀਡ ਤੇ ਬੈਕ ਕੀਤੀ ਉਹਨੇ, ਪੰਪ 'ਚ ਵੱਜਣਾ ਸੀ ਉਹਨੇ ਆ ਕੇ। ਉਹ ਗੱਡੀ ਨਾਲ ਵੱਜਿਆ, ਗੱਡੀ ਦਾ ਕੁੜੀ ਵਿਚਾਰੀ ਡਿੱਗੀ ਹੈ, ਮੂੰਹ ਭਾਰ ਸਿਰ ਭਾਰ, ਉਹਦੇ ਸਿਰ ਤੇ ਸੱਟ ਲੱਗੀ ਹੈ। ਉਹਨੂੰ ਹਸਪੀਟਲ ਲੈ ਕੇ ਚੱਲੇ ਆ। ਹੁਣ ਗੱਡੀ ਆਈ ਹੈ ਪੁਲਿਸ ਵਾਲੀ, ਉਹ 'ਚ ਲੈ ਕੇ ਚੱਲੇ ਆ। ਬੰਦਾ ਹੈਂਡੀਕੈਪ ਸੀ, ਉਹਨੂੰ ਗੱਲ ਕੀਤੀ, ਉਹਨੇ ਸ਼ਾਇਦ ਕੋਈ ਨਸ਼ਾ ਵਗੈਰਾ ਕੀਤਾ ਸੀ, ਉਹਨੂੰ ਪਤਾ ਨਹੀਂ, ਸ਼ਾਇਦ ਗੱਡੀ ਲੈ ਕੇ ਦੌੜ ਗਿਆ, ਕੀ ਹੈ ਕੀ ਨਹੀਂ। ਪੁਲਿਸ ਵਾਲਿਆਂ ਨੂੰ ਵੀ ਕਿ ਇੱਥੇ ਜਿਹੜਾ ਸਰਕਲ ਹੈ ਨਾ, ਬੜਾ ਖਰਾਬ ਸਰਕਲ ਹੈ, ਜਿਹੜਾ ਵਾਲਮੀਕੀ ਚੌਂਕ ਵਾਲਾ, ਜਿਹੜਾ ਉਧਰੋਂ ਆਉਂਦਾ ਉੱਥੋਂ ਵੱਜਦਾ ਉਧਰੋਂ, ਦਿਨ ਦੇ 10 ਐਕਸੀਡੈਂਟ ਤੇ ਹੁੰਦੇ ਆ।
ਪੁਲਿਸ ਵਾਲਾ ਇੱਕ ਵਿਚਾਰਾ ਕੀ ਕਰੇ, ਕਿੰਨੇ ਕਿੰਨੂੰ ਪਿੱਛੇ ਕਰੇ, ਕਿੰਨੇ ਕਿੰਨੂੰ ਅੱਗੇ ਕਰੇ। ਪੁਲਿਸ ਨੂੰ ਚਾਹੀਦਾ ਕਿ ਸਰਕਲ ਬਣਾਏ ਪ੍ਰੋਪਰ ਵੇ ਨਾਲ, ਇੱਥੇ ਲਾਈਟਾਂ ਲੂਟਾਂ ਲੱਗਣ ਤੇ ਐਕਸੀਡੈਂਟ ਤੋਂ ਬਚਾਅ ਹੋਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਵਾਲਮੀਕਿ ਚੌਂਕ ਦੇ ਵਿੱਚ ਦੇਰ ਰਾਤ ਉਸ ਸਮੇਂ ਵੱਡਾ ਹਾਦਸਾ ਵਾਪਰ ਗਿਆ, ਜਦੋਂ ਰੋਂਗ ਸਾਈਡ ਤੋਂ ਆ ਰਹੀ ਜੇਕੇ ਨੰਬਰ 1 ਗੱਡੀ ਨੇ ਸਕੂਟੀ ਸਵਾਰ ਕੁੜੀ ਨੂੰ ਬੁਰੀ ਤਰ੍ਹਾਂ ਦੇ ਨਾਲ ਰੌਂਦ ਕੇ ਰੱਖ ਦਿੱਤਾ। ਤੇ ਦੱਸਦੇ ਹੀ ਇਹ ਹਾਦਸਾ ਇੰਨਾ ਗੰਭੀਰ ਸੀ ਕਿ ਕੁੜੀ ਨੂੰ ਕਾਫੀ ਜ਼ਿਆਦਾ ਸੱਟਾਂ ਜਿਹੜੀਆਂ ਨੇ, ਗੰਭੀਰ ਸੱਟਾਂ ਅਸੀਂ ਕਹਿ ਸਕਦੇ ਹਾਂ, ਉਹ ਲੱਗੀਆਂ ਨੇ, ਜਿਸ ਨੂੰ ਥਾਣਾ ਡਿਵੀਜ਼ਨ ਨੰਬਰ 1 ਦੀ ਪੁਲਿਸ ਨੇ ਆ ਕੇ ਸਿਵਲ ਹਸਪੀਟਲ ਦਾਖਲ ਕਰਵਾਇਆ। ਤੇ ਇੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਰੋਂਗ ਸਾਈਡ ਤੋਂ ਆ ਰਹੀ ਗੱਡੀ ਦੇ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ ਤੇ ਪਹਿਲਾਂ ਵੀ ਐਕਸੀਡੈਂਟ ਕਰਦਾ ਆ ਰਿਹਾ ਹੈ। ਤੇ ਉੱਥੇ ਹੀ ਦੱਸ ਦਈਏ ਜਿੱਥੇ ਕਾਨੂੰਨ ਦੀ ਉਲੰਘਣਾ ਜਿਹੜੀ ਹੈ ਉਹ ਕੀਤੀ ਹੈ, ਜਦਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਜਿਹੜਾ ਹੈ ਜਾਰੀ ਕੀਤਾ ਹੋਇਆ ਹੈ ਕਿ ਸ਼ਰਾਬ ਪੀ ਕੇ ਗੱਡੀ ਤੁਸੀਂ ਨਹੀਂ ਚਲਾ ਸਕਦੇ, ਤੇ ਉੱਥੇ ਹੀ ਇਸ ਵਿਅਕਤੀ ਦੇ ਵੱਲੋਂ ਸ਼ਰਾਬ ਪੀ ਕੇ ਗੱਡੀ ਤਾਂ ਚਲਾਈ ਗਈ ਤੇ ਉੱਥੇ ਹੀ ਸਕੂਟੀ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਦੇ ਨਾਲ ਲੜਕੀ ਜਿਹੜੀ ਹੈ ਕਾਫੀ ਜ਼ਿਆਦਾ ਗੰਭੀਰ ਸੱਟਾਂ ਉਸ ਨੂੰ ਲੱਗੀਆਂ ਤੇ ਸਿਵਲ ਹਸਪੀਟਲ ਉਸ ਦਾ ਇਲਾਜ ਚੱਲ ਰਿਹਾ ਹੈ। ਤੇ ਦੱਸ ਦਈਏ ਪੁਲਿਸ ਨੇ ਮੌਕੇ ਤੇ ਆ ਕੇ ਗੱਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ ਤੇ ਉਸ ਵਿਅਕਤੀ ਨੂੰ ਵੀ ਕਾਬੂ ਕਰ ਲਿਆ ਗਿਆ ਹੈ। ਤੇ ਉੱਥੇ ਮੌਜੂਦ ਰਾਹਗੀਰਾਂ ਦੇ ਵੱਲੋਂ ਕੀ ਕਹਿਣਾ ਹੈ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਆਓ ਇੱਕ ਵਾਰ ਦੇਖਦੇ ਹਾਂ, ਸੁਣਦੇ ਹਾਂ ਪੂਰੀ ਗੱਲਬਾਤ।
ਲੜਕੀ ਉਧਰੋਂ ਆ ਰਹੀ ਸੀ, ਗੱਡੀ ਵਾਲਾ ਉਧਰੋਂ ਰੋਂਗ ਸਾਈਡ ਆਇਆ, ਉੱਥੋਂ ਬੈਕ ਕਰਦੇ ਬਿਲਕੁਲ ਸਪੀਡ ਤੇ ਬੈਕ ਕੀਤੀ ਉਹਨੇ, ਪੰਪ 'ਚ ਵੱਜਣਾ ਸੀ ਉਹਨੇ ਆ ਕੇ। ਉਹ ਗੱਡੀ ਨਾਲ ਵੱਜਾ, ਗੱਡੀ ਦਾ ਕੁੜੀ ਵਿਚਾਰੀ ਡਿੱਗੀ ਹੈ, ਮੂੰਹ ਭਾਰ, ਸਿਰ ਭਾਰ, ਉਹਦੇ ਸਿਰ ਤੇ ਸੱਟ ਲੱਗੀ ਹੈ। ਉਹਨੂੰ ਹਸਪੀਟਲ ਲੈ ਕੇ ਚੱਲੇ ਆ। ਹੁਣ ਗੱਡੀ ਆਈ ਹੈ ਪੁਲਿਸ ਵਾਲੀ, ਉਹ 'ਚ ਲੈ ਕੇ ਚੱਲੇ ਆ। ਬੰਦਾ ਹੈਂਡੀਕੈਪ ਸੀ, ਉਹਨੂੰ ਗੱਲ ਕੀਤੀ, ਉਹਨੇ ਸ਼ਾਇਦ ਕੋਈ ਨਸ਼ਾ ਵਗੈਰਾ ਕੀਤਾ ਸੀ, ਉਹਨੂੰ ਪਤਾ ਨਹੀਂ, ਸ਼ਾਇਦ ਗੱਡੀ ਲੈ ਕੇ ਦੌੜ ਗਿਆ, ਕੀ ਹੈ ਕੀ ਨਹੀਂ। ਪੁਲਿਸ ਵਾਲਿਆਂ ਨੂੰ ਵੀ ਕਿ ਇੱਥੇ ਜਿਹੜਾ ਸਰਕਲ ਹੈ ਨਾ, ਬੜਾ ਖਰਾਬ ਸਰਕਲ ਹੈ, ਜਿਹੜਾ ਵਾਲਮੀਕੀ ਚੌਂਕ ਵਾਲਾ, ਜਿਹੜਾ ਉਧਰੋਂ ਆਉਂਦਾ ਉੱਥੋਂ ਵੱਜਦਾ ਉਧਰੋਂ, ਦਿਨ ਦੇ 10 ਐਕਸੀਡੈਂਟ ਇੱਥੇ ਹੁੰਦੇ ਆ। ਪੁਲਿਸ ਵਾਲਾ ਇੱਕ ਵਿਚਾਰਾ ਕੀ ਕਰੇ, ਕਿੰਨੇ ਕਿੰਨੂੰ ਪਿੱਛੇ ਕਰੇ, ਕਿੰਨੇ ਕਿੰਨੂੰ ਅੱਗੇ ਕਰੇ। ਪੁਲਿਸ ਨੂੰ ਚਾਹੀਦਾ ਕਿ ਸਰਕਲ ਬਣਾਏ ਪ੍ਰੋਪਰ ਵੇ ਨਾਲ, ਇੱਥੇ ਲਾਈਟਾਂ ਲੂਟਾਂ ਲੱਗਣ ਤੇ ਐਕਸੀਡੈਂਟ ਤੋਂ ਬਚਾਅ ਹੋਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਵਾਲਮੀਕਿ ਚੌਂਕ ਦੇ ਵਿੱਚ ਦੇਰ ਰਾਤ ਉਸ ਸਮੇਂ ਵੱਡਾ ਹਾਦਸਾ ਵਾਪਰ ਗਿਆ, ਜਦੋਂ ਰੋਂਗ ਸਾਈਡ ਤੋਂ ਆ ਰਹੀ ਜੇਕੇ ਨੰਬਰ 1 ਗੱਡੀ ਨੇ ਸਕੂਟੀ ਸਵਾਰ ਕੁੜੀ ਨੂੰ ਬੁਰੀ ਤਰ੍ਹਾਂ ਦੇ ਨਾਲ ਰੌਂਦ ਕੇ ਰੱਖ ਦਿੱਤਾ। ਤੇ ਦੱਸਦੇ ਹੀ ਇਹ ਹਾਦਸਾ ਇੰਨਾ ਗੰਭੀਰ ਸੀ ਕਿ ਕੁੜੀ ਨੂੰ ਕਾਫੀ ਜ਼ਿਆਦਾ ਸੱਟਾਂ ਜਿਹੜੀਆਂ ਨੇ, ਗੰਭੀਰ ਸੱਟਾਂ ਅਸੀਂ ਕਹਿ ਸਕਦੇ ਹਾਂ, ਉਹ ਲੱਗੀਆਂ ਨੇ, ਜਿਸ ਨੂੰ ਥਾਣਾ ਡਿਵੀਜ਼ਨ ਨੰਬਰ 1 ਦੀ ਪੁਲਿਸ ਨੇ ਆ ਕੇ ਸਿਵਲ ਹਸਪੀਟਲ ਦਾਖਲ ਕਰਵਾਇਆ। ਤੇ ਇੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਰੋਂਗ ਸਾਈਡ ਤੋਂ ਆ ਰਹੀ ਗੱਡੀ ਦੇ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ ਤੇ ਪਹਿਲਾਂ ਵੀ ਐਕਸੀਡੈਂਟ ਕਰਦਾ ਆ ਰਿਹਾ ਹੈ। ਤੇ ਉੱਥੇ ਹੀ ਦੱਸ ਦਈਏ ਜਿੱਥੇ ਕਾਨੂੰਨ ਦੀ ਉਲੰਘਣਾ ਜਿਹੜੀ ਹੈ ਉਹ ਕੀਤੀ ਹੈ, ਜਦਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਜਿਹੜਾ ਹੈ ਜਾਰੀ ਕੀਤਾ ਹੋਇਆ ਹੈ ਕਿ ਸ਼ਰਾਬ ਪੀ ਕੇ ਗੱਡੀ ਤੁਸੀਂ ਨਹੀਂ ਚਲਾ ਸਕਦੇ, ਤੇ ਉੱਥੇ ਹੀ ਇਸ ਵਿਅਕਤੀ ਦੇ ਵੱਲੋਂ ਸ਼ਰਾਬ ਪੀ ਕੇ ਗੱਡੀ ਤਾਂ ਚਲਾਈ ਗਈ ਤੇ ਉੱਥੇ ਹੀ ਸਕੂਟੀ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਦੇ ਨਾਲ ਲੜਕੀ ਜਿਹੜੀ ਹੈ ਕਾਫੀ ਜ਼ਿਆਦਾ ਗੰਭੀਰ ਸੱਟਾਂ ਉਸ ਨੂੰ ਲੱਗੀਆਂ ਤੇ ਸਿਵਲ ਹਸਪੀਟਲ ਉਸ ਦਾ ਇਲਾਜ ਚੱਲ ਰਿਹਾ ਹੈ। ਤੇ ਦੱਸ ਦਈਏ ਪੁਲਿਸ ਨੇ ਮੌਕੇ ਤੇ ਆ ਕੇ ਗੱਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ ਤੇ ਉਸ ਵਿਅਕਤੀ ਨੂੰ ਵੀ ਕਾਬੂ ਕਰ ਲਿਆ ਗਿਆ ਹੈ। ਤੇ ਉੱਥੇ ਮੌਜੂਦ ਰਾਹਗੀਰਾਂ ਦੇ ਵੱਲੋਂ ਕੀ ਕਹਿਣਾ ਹੈ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਆਓ ਇੱਕ ਵਾਰ ਦੇਖਦੇ ਹਾਂ, ਸੁਣਦੇ ਹਾਂ ਪੂਰੀ ਗੱਲਬਾਤ।
ਲੜਕੀ ਉਧਰੋਂ ਆ ਰਹੀ ਸੀ, ਗੱਡੀ ਵਾਲਾ ਉਧਰੋਂ ਰੋਂਗ ਸਾਈਡ ਆਇਆ, ਉੱਥੋਂ ਬੈਕ ਕਰਦੇ ਬਿਲਕੁਲ ਸਪੀਡ ਤੇ ਬੈਕ ਕੀਤੀ ਉਹਨੇ, ਪੰਪ 'ਚ ਵੱਜਣਾ ਸੀ ਉਹਨੇ ਆ ਕੇ। ਉਹ ਗੱਡੀ ਨਾਲ ਵੱਜਾ, ਗੱਡੀ ਦਾ ਕੁੜੀ ਵਿਚਾਰੀ ਡਿੱਗੀ ਹੈ, ਮੂੰਹ ਭਾਰ, ਸਿਰ ਭਾਰ, ਉਹਦੇ ਸਿਰ ਤੇ ਸੱਟ ਲੱਗੀ ਹੈ। ਉਹਨੂੰ ਹਸਪੀਟਲ ਲੈ ਕੇ ਚੱਲੇ ਆ। ਹੁਣ ਗੱਡੀ ਆਈ ਹੈ ਪੁਲਿਸ ਵਾਲੀ, ਉਹ 'ਚ ਲੈ ਕੇ ਚੱਲੇ ਆ। ਬੰਦਾ ਹੈਂਡੀਕੈਪ ਸੀ, ਉਹਨੂੰ ਗੱਲ ਕੀਤੀ, ਉਹਨੇ ਸ਼ਾਇਦ ਕੋਈ ਨਸ਼ਾ ਵਗੈਰਾ ਕੀਤਾ ਸੀ, ਉਹਨੂੰ ਪਤਾ ਨਹੀਂ, ਸ਼ਾਇਦ ਗੱਡੀ ਲੈ ਕੇ ਦੌੜ ਗਿਆ, ਕੀ ਹੈ ਕੀ ਨਹੀਂ। ਪੁਲਿਸ ਵਾਲਿਆਂ ਨੂੰ ਵੀ ਕਿ ਇੱਥੇ ਜਿਹੜਾ ਸਰਕਲ ਹੈ ਨਾ, ਬੜਾ ਖਰਾਬ ਸਰਕਲ ਹੈ, ਜਿਹੜਾ ਵਾਲਮੀਕੀ ਚੌਂਕ ਵਾਲਾ, ਜਿਹੜਾ ਉਧਰੋਂ ਆਉਂਦਾ ਉੱਥੋਂ ਵੱਜਦਾ ਉਧਰੋਂ, ਦਿਨ ਦੇ 10 ਐਕਸੀਡੈਂਟ ਇੱਥੇ ਹੁੰਦੇ ਆ।
ਪੁਲਿਸ ਵਾਲਾ ਇੱਕ ਵਿਚਾਰਾ ਕੀ ਕਰੇ, ਕਿੰਨੇ ਕਿੰਨੂੰ ਪਿੱਛੇ ਕਰੇ, ਕਿੰਨੇ ਕਿੰਨੂੰ ਅੱਗੇ ਕਰੇ। ਪੁਲਿਸ ਨੂੰ ਚਾਹੀਦਾ ਕਿ ਸਰਕਲ ਬਣਾਏ ਪ੍ਰੋਪਰ ਵੇ ਨਾਲ, ਇੱਥੇ ਲਾਈਟਾਂ ਲੂਟਾਂ ਲੱਗਣ ਤੇ ਐਕਸੀਡੈਂਟ ਤੋਂ ਬਚਾਅ ਹੋਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਵਾਲਮੀਕਿ ਚੌਂਕ ਦੇ ਵਿੱਚ ਦੇਰ ਰਾਤ ਉਸ ਸਮੇਂ ਵੱਡਾ ਹਾਦਸਾ ਵਾਪਰ ਗਿਆ, ਜਦੋਂ ਰੋਂਗ ਸਾਈਡ ਤੋਂ ਆ ਰਹੀ ਜੇਕੇ ਨੰਬਰ 1 ਗੱਡੀ ਨੇ ਸਕੂਟੀ ਸਵਾਰ ਕੁੜੀ ਨੂੰ ਬੁਰੀ ਤਰ੍ਹਾਂ ਦੇ ਨਾਲ ਰੌਂਦ ਕੇ ਰੱਖ ਦਿੱਤਾ। ਤੇ ਦੱਸਦੇ ਹੀ ਇਹ ਹਾਦਸਾ ਇੰਨਾ ਗੰਭੀਰ ਸੀ ਕਿ ਕੁੜੀ ਨੂੰ ਕਾਫੀ ਜ਼ਿਆਦਾ ਸੱਟਾਂ ਜਿਹੜੀਆਂ ਨੇ, ਗੰਭੀਰ ਸੱਟਾਂ ਅਸੀਂ ਕਹਿ ਸਕਦੇ ਹਾਂ, ਉਹ ਲੱਗੀਆਂ ਨੇ, ਜਿਸ ਨੂੰ ਥਾਣਾ ਡਿਵੀਜ਼ਨ ਨੰਬਰ 1 ਦੀ ਪੁਲਿਸ ਨੇ ਆ ਕੇ ਸਿਵਲ ਹਸਪੀਟਲ ਦਾਖਲ ਕਰਵਾਇਆ। ਤੇ ਇੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਰੋਂਗ ਸਾਈਡ ਤੋਂ ਆ ਰਹੀ ਗੱਡੀ ਦੇ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ ਤੇ ਪਹਿਲਾਂ ਵੀ ਐਕਸੀਡੈਂਟ ਕਰਦਾ ਆ ਰਿਹਾ ਹੈ। ਤੇ ਉੱਥੇ ਹੀ ਦੱਸ ਦਈਏ ਜਿੱਥੇ ਕਾਨੂੰਨ ਦੀ ਉਲੰਘਣਾ ਜਿਹੜੀ ਹੈ ਉਹ ਕੀਤੀ ਹੈ, ਜਦਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਜਿਹੜਾ ਹੈ ਜਾਰੀ ਕੀਤਾ ਹੋਇਆ ਹੈ ਕਿ ਸ਼ਰਾਬ ਪੀ ਕੇ ਗੱਡੀ ਤੁਸੀਂ ਨਹੀਂ ਚਲਾ ਸਕਦੇ, ਤੇ ਉੱਥੇ ਹੀ ਇਸ ਵਿਅਕਤੀ ਦੇ ਵੱਲੋਂ ਸ਼ਰਾਬ ਪੀ ਕੇ ਗੱਡੀ ਤਾਂ ਚਲਾਈ ਗਈ ਤੇ ਉੱਥੇ ਹੀ ਸਕੂਟੀ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਦੇ ਨਾਲ ਲੜਕੀ ਜਿਹੜੀ ਹੈ ਕਾਫੀ ਜ਼ਿਆਦਾ ਗੰਭੀਰ ਸੱਟਾਂ ਉਸ ਨੂੰ ਲੱਗੀਆਂ ਤੇ ਸਿਵਲ ਹਸਪੀਟਲ ਉਸ ਦਾ ਇਲਾਜ ਚੱਲ ਰਿਹਾ ਹੈ। ਦੱਸ ਦਈਏ ਪੁਲਿਸ ਨੇ ਮੌਕੇ ਤੇ ਆ ਕੇ ਗੱਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ ਤੇ ਉਸ ਵਿਅਕਤੀ ਨੂੰ ਵੀ ਕਾਬੂ ਕਰ ਲਿਆ ਗਿਆ ਹੈ। ਤੇ ਉੱਥੇ ਮੌਜੂਦ ਰਾਹਗੀਰਾਂ ਦੇ ਵੱਲੋਂ ਕੀ ਕਹਿਣਾ ਹੈ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਆਓ ਇੱਕ ਵਾਰ ਦੇਖਦੇ ਹਾਂ, ਸੁਣਦੇ ਹਾਂ ਪੂਰੀ ਗੱਲਬਾਤ।
ਲੜਕੀ ਉਧਰੋਂ ਆ ਰਹੀ ਸੀ, ਗੱਡੀ ਵਾਲਾ ਉਧਰੋਂ ਰੋਂਗ ਸਾਈਡ ਆਇਆ, ਉੱਥੋਂ ਬੈਕ ਕਰਦੇ ਬਿਲਕੁਲ ਸਪੀਡ ਤੇ ਬੈਕ ਕੀਤੀ ਉਹਨੇ, ਪੰਪ 'ਚ ਵੱਜਣਾ ਸੀ ਉਹਨੇ ਆ ਕੇ। ਉਹ ਗੱਡੀ ਨਾਲ ਵੱਜਾ, ਗੱਡੀ ਦਾ ਕੁੜੀ ਵਿਚਾਰੀ ਡਿੱਗੀ ਹੈ, ਮੂੰਹ ਭਾਰ ਸਿਰ ਭਾਰ, ਉਹਦੇ ਸਿਰ ਤੇ ਸੱਟ ਲੱਗੀ ਹੈ। ਉਹਨੂੰ ਹਸਪੀਟਲ ਲੈ ਕੇ ਚੱਲੇ ਆ, ਹੁਣ ਗੱਡੀ ਆਈ ਹੈ ਪੁਲਿਸ ਵਾਲੀ, ਉਹ 'ਚ ਲੈ ਕੇ ਚੱਲੇ ਆ। ਬੰਦਾ ਹੈਂਡੀਕੈਪ ਸੀ, ਉਹਨੂੰ ਗੱਲ ਕੀਤੀ, ਉਹਨੇ ਸ਼ਾਇਦ ਕੋਈ ਨਸ਼ਾ ਵਗੈਰਾ ਕੀਤਾ ਸੀ, ਉਹਨੂੰ ਪਤਾ ਨਹੀਂ, ਸ਼ਾਇਦ ਗੱਡੀ ਲੈ ਕੇ ਦੌੜ ਗਿਆ, ਕੀ ਹੈ ਕੀ ਨਹੀਂ। ਪੁਲਿਸ ਵਾਲਿਆਂ ਨੂੰ ਵੀ ਕਿ ਇੱਥੇ ਜਿਹੜਾ ਸਰਕਲ ਹੈ ਨਾ, ਬੜਾ ਖਰਾਬ ਸਰਕਲ ਹੈ, ਜਿਹੜਾ ਵਾਲਮੀਕੀ ਚੌਂਕ ਵਾਲਾ, ਜਿਹੜਾ ਉਧਰੋਂ ਆਉਂਦਾ ਉੱਥੋਂ ਵੱਜਦਾ ਉਧਰੋਂ, ਦਿਨ ਦੇ 10 ਐਕਸੀਡੈਂਟ ਤੇ ਹੁੰਦੇ ਆ। ਪੁਲਿਸ ਵਾਲਾ ਇੱਕ ਵਿਚਾਰਾ ਕੀ ਕਰੇ, ਕਿੰਨੇ ਕਿੰਨੂੰ ਪਿੱਛੇ ਕਰੇ, ਕਿੰਨੇ ਕਿੰਨੂੰ ਅੱਗੇ ਕਰੇ। ਪੁਲਿਸ ਨੂੰ ਚਾਹੀਦਾ ਕਿ ਸਰਕਲ ਬਣਾਏ ਪ੍ਰੋਪਰ ਵੇ ਨਾਲ, ਇੱਥੇ ਲਾਈਟਾਂ ਲੂਟਾਂ ਲੱਗਣ ਤੇ ਐਕਸੀਡੈਂਟ ਤੋਂ ਬਚਾਅ ਹੋਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਵਾਲਮੀਕਿ ਚੌਂਕ ਦੇ ਵਿੱਚ ਦੇਰ ਰਾਤ ਉਸ ਸਮੇਂ ਵੱਡਾ ਹਾਦਸਾ ਵਾਪਰ ਗਿਆ, ਜਦੋਂ ਰੋਂਗ ਸਾਈਡ ਤੋਂ ਆ ਰਹੀ ਜੇਕੇ ਨੰਬਰ 1 ਗੱਡੀ ਨੇ ਸਕੂਟੀ ਸਵਾਰ ਕੁੜੀ ਨੂੰ ਬੁਰੀ ਤਰ੍ਹਾਂ ਦੇ ਨਾਲ ਰੌਂਦ ਕੇ ਰੱਖ ਦਿੱਤਾ। ਤੇ ਦੱਸਦੇ ਹੀ ਇਹ ਹਾਦਸਾ ਇੰਨਾ ਗੰਭੀਰ ਸੀ ਕਿ ਕੁੜੀ ਨੂੰ ਕਾਫੀ ਜ਼ਿਆਦਾ ਸੱਟਾਂ ਜਿਹੜੀਆਂ ਨੇ, ਗੰਭੀਰ ਸੱਟਾਂ ਅਸੀਂ ਕਹਿ ਸਕਦੇ ਹਾਂ, ਉਹ ਲੱਗੀਆਂ ਨੇ, ਜਿਸ ਨੂੰ ਥਾਣਾ ਡਿਵੀਜ਼ਨ ਨੰਬਰ 1 ਦੀ ਪੁਲਿਸ ਨੇ ਆ ਕੇ ਸਿਵਲ ਹਸਪੀਟਲ ਦਾਖਲ ਕਰਵਾਇਆ। ਤੇ ਇੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਰੋਂਗ ਸਾਈਡ ਤੋਂ ਆ ਰਹੀ ਗੱਡੀ ਦੇ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ ਤੇ ਪਹਿਲਾਂ ਵੀ ਐਕਸੀਡੈਂਟ ਕਰਦਾ ਆ ਰਿਹਾ ਹੈ। ਤੇ ਉੱਥੇ ਹੀ ਦੱਸ ਦਈਏ ਜਿੱਥੇ ਕਾਨੂੰਨ ਦੀ ਉਲੰਘਣਾ ਜਿਹੜੀ ਹੈ ਉਹ ਕੀਤੀ ਹੈ, ਜਦਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਜਿਹੜਾ ਹੈ ਜਾਰੀ ਕੀਤਾ ਹੋਇਆ ਹੈ ਕਿ ਸ਼ਰਾਬ ਪੀ ਕੇ ਗੱਡੀ ਤੁਸੀਂ ਨਹੀਂ ਚਲਾ ਸਕਦੇ, ਤੇ ਉੱਥੇ ਹੀ ਇਸ ਵਿਅਕਤੀ ਦੇ ਵੱਲੋਂ ਸ਼ਰਾਬ ਪੀ ਕੇ ਗੱਡੀ ਤਾਂ ਚਲਾਈ ਗਈ ਤੇ ਉੱਥੇ ਹੀ ਸਕੂਟੀ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਦੇ ਨਾਲ ਲੜਕੀ ਜਿਹੜੀ ਹੈ ਕਾਫੀ ਜ਼ਿਆਦਾ ਗੰਭੀਰ ਸੱਟਾਂ ਉਸ ਨੂੰ ਲੱਗੀਆਂ ਤੇ ਸਿਵਲ ਹਸਪੀਟਲ ਉਸ ਦਾ ਇਲਾਜ ਚੱਲ ਰਿਹਾ ਹੈ। ਤੇ ਦੱਸ ਦਈਏ ਪੁਲਿਸ ਨੇ ਮੌਕੇ ਤੇ ਆ ਕੇ ਗੱਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ ਤੇ ਉਸ ਵਿਅਕਤੀ ਨੂੰ ਵੀ ਕਾਬੂ ਕਰ ਲਿਆ ਗਿਆ ਹੈ। ਤੇ ਉੱਥੇ ਮੌਜੂਦ ਰਾਹਗੀਰਾਂ ਦੇ ਵੱਲੋਂ ਕੀ ਕਹਿਣਾ ਹੈ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਆਓ ਇੱਕ ਵਾਰ ਦੇਖਦੇ ਹਾਂ, ਸੁਣਦੇ ਹਾਂ ਪੂਰੀ ਗੱਲਬਾਤ।
ਲੜਕੀ ਉਧਰੋਂ ਆ ਰਹੀ ਸੀ, ਗੱਡੀ ਵਾਲਾ ਉਧਰੋਂ ਰੋਂਗ ਸਾਈਡ ਆਇਆ, ਉੱਥੋਂ ਬੈਕ ਕਰਦੇ ਬਿਲਕੁਲ ਸਪੀਡ ਤੇ ਬੈਕ ਕੀਤੀ ਉਹਨੇ, ਪੰਪ 'ਚ ਵੱਜਣਾ ਸੀ ਉਹਨੇ ਆ ਕੇ। ਉਹ ਗੱਡੀ ਨਾਲ ਵੱਜਾ, ਗੱਡੀ ਦਾ ਕੁੜੀ ਵਿਚਾਰੀ ਡਿੱਗੀ ਹੈ, ਮੂੰਹ ਭਾਰ ਸਿਰ ਭਾਰ, ਉਹਦੇ ਸਿਰ ਤੇ ਸੱਟ ਲੱਗੀ ਹੈ। ਉਹਨੂੰ ਹਸਪੀਟਲ ਲੈ ਕੇ ਚੱਲੇ ਆ, ਹੁਣ ਗੱਡੀ ਆਈ ਹੈ ਪੁਲਿਸ ਵਾਲੀ, ਉਹ 'ਚ ਲੈ ਕੇ ਚੱਲੇ ਆ। ਬੰਦਾ ਹੈਂਡੀਕੈਪ ਸੀ, ਉਹਨੂੰ ਗੱਲ ਕੀਤੀ, ਉਹਨੇ ਸ਼ਾਇਦ ਕੋਈ ਨਸ਼ਾ ਵਗੈਰਾ ਕੀਤਾ ਸੀ, ਉਹਨੂੰ ਪਤਾ ਨਹੀਂ, ਸ਼ਾਇਦ ਗੱਡੀ ਲੈ ਕੇ ਦੌੜ ਗਿਆ, ਕੀ ਹੈ ਕੀ ਨਹੀਂ। ਪੁਲਿਸ ਵਾਲਿਆਂ ਨੂੰ ਵੀ ਕਿ ਇੱਥੇ ਜਿਹੜਾ ਸਰਕਲ ਹੈ ਨਾ, ਬੜਾ ਖਰਾਬ ਸਰਕਲ ਹੈ, ਜਿਹੜਾ ਵਾਲਮੀਕੀ ਚੌਂਕ ਵਾਲਾ, ਜਿਹੜਾ ਉਧਰੋਂ ਆਉਂਦਾ ਉੱਥੋਂ ਵੱਜਦਾ ਉਧਰੋਂ, ਦਿਨ ਦੇ 10 ਐਕਸੀਡੈਂਟ ਤੇ ਹੁੰਦੇ ਆ।
ਪੁਲਿਸ ਵਾਲਾ ਇੱਕ ਵਿਚਾਰਾ ਕੀ ਕਰੇ, ਕਿੰਨੇ ਕਿੰਨੂੰ ਪਿੱਛੇ ਕਰੇ, ਕਿੰਨੇ ਕਿੰਨੂੰ ਅੱਗੇ ਕਰੇ। ਪੁਲਿਸ ਨੂੰ ਚਾਹੀਦਾ ਕਿ ਸਰਕਲ ਬਣਾਏ ਪ੍ਰੋਪਰ ਵੇ ਨਾਲ, ਇੱਥੇ ਲਾਈਟਾਂ ਲੂਟਾਂ ਲੱਗਣ ਤੇ ਐਕਸੀਡੈਂਟ ਤੋਂ ਬਚਾਅ ਹੋਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਵਾਲਮੀਕਿ ਚੌਂਕ ਦੇ ਵਿੱਚ ਦੇਰ ਰਾਤ ਉਸ ਸਮੇਂ ਵੱਡਾ ਹਾਦਸਾ ਵਾਪਰ ਗਿਆ, ਜਦੋਂ ਰੋਂਗ ਸਾਈਡ ਤੋਂ ਆ ਰਹੀ ਜੇਕੇ ਨੰਬਰ 1 ਗੱਡੀ ਨੇ ਸਕੂਟੀ ਸਵਾਰ ਕੁੜੀ ਨੂੰ ਬੁਰੀ ਤਰ੍ਹਾਂ ਦੇ ਨਾਲ ਰੌਂਦ ਕੇ ਰੱਖ ਦਿੱਤਾ। ਤੇ ਦੱਸ ਦਈਏ, ਇਹ ਹਾਦਸਾ ਇੰਨਾ ਗੰਭੀਰ ਸੀ ਕਿ ਕੁੜੀ ਨੂੰ ਕਾਫੀ ਜ਼ਿਆਦਾ ਸੱਟਾਂ ਜਿਹੜੀਆਂ ਨੇ, ਗੰਭੀਰ ਸੱਟਾਂ ਅਸੀਂ ਕਹਿ ਸਕਦੇ ਹਾਂ, ਉਹ ਲੱਗੀਆਂ ਨੇ, ਜਿਸ ਨੂੰ ਥਾਣਾ ਡਿਵੀਜ਼ਨ ਨੰਬਰ 1 ਦੀ ਪੁਲਿਸ ਨੇ ਆ ਕੇ ਸਿਵਲ ਹਸਪੀਟਲ ਦਾਖਲ ਕਰਵਾਇਆ। ਤੇ ਇੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹ ਰੋਂਗ ਸਾਈਡ ਤੋਂ ਆ ਰਹੀ ਗੱਡੀ ਦੇ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ ਤੇ ਪਹਿਲਾਂ ਵੀ ਐਕਸੀਡੈਂਟ ਕਰਦਾ ਆ ਰਿਹਾ ਹੈ। ਤੇ ਉੱਥੇ ਹੀ ਦੱਸ ਦਈਏ, ਜਿੱਥੇ ਕਾਨੂੰਨ ਦੀ ਉਲੰਘਣਾ ਜਿਹੜੀ ਹੈ ਉਹ ਕੀਤੀ ਹੈ, ਜਦਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਜਿਹੜਾ ਹੈ ਜਾਰੀ ਕੀਤਾ ਹੋਇਆ ਹੈ ਕਿ ਸ਼ਰਾਬ ਪੀ ਕੇ ਗੱਡੀ ਤੁਸੀਂ ਨਹੀਂ ਚਲਾ ਸਕਦੇ, ਤੇ ਉੱਥੇ ਹੀ ਇਸ ਵਿਅਕਤੀ ਦੇ ਵੱਲੋਂ ਸ਼ਰਾਬ ਪੀ ਕੇ ਗੱਡੀ ਤਾਂ ਚਲਾਈ ਗਈ ਤੇ ਉੱਥੇ ਹੀ ਸਕੂਟੀ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਦੇ ਨਾਲ ਲੜਕੀ ਜਿਹੜੀ ਹੈ ਕਾਫੀ ਜ਼ਿਆਦਾ ਗੰਭੀਰ ਸੱਟਾਂ ਉਸ ਨੂੰ ਲੱਗੀਆਂ ਨੇ, ਸਿਵਲ ਹਸਪੀਟਲ ਉਸ ਦਾ ਇਲਾਜ ਚੱਲ ਰਿਹਾ ਹੈ। ਦੱਸ ਦਈਏ, ਪੁਲਿਸ ਨੇ ਮੌਕੇ ਤੇ ਆ ਕੇ ਗੱਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ ਤੇ ਉਸ ਵਿਅਕਤੀ ਨੂੰ ਵੀ ਕਾਬੂ ਕਰ ਲਿਆ ਗਿਆ ਹੈ। ਤੇ ਉੱਥੇ ਮੌਜੂਦ ਰਾਹਗੀਰਾਂ ਦੇ ਵੱਲੋਂ ਕੀ ਕਹਿਣਾ ਹੈ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਆਓ ਇੱਕ ਵਾਰ ਦੇਖਦੇ ਹਾਂ, ਸੁਣਦੇ ਹਾਂ ਪੂਰੀ ਗੱਲਬਾਤ।
ਲੜਕੀ ਉਧਰੋਂ ਆ ਰਹੀ ਸੀ, ਗੱਡੀ ਵਾਲਾ ਉਧਰੋਂ ਰੋਂਗ ਸਾਈਡ ਆਇਆ, ਉੱਥੋਂ ਬੈਕ ਕਰਦੇ ਬਿਲਕੁਲ ਸਪੀਡ ਤੇ ਬੈਕ ਕੀਤੀ ਉਹਨੇ, ਪੰਪ 'ਚ ਵੱਜਣਾ ਸੀ ਉਹਨੇ ਆ ਕੇ। ਉਹ ਗੱਡੀ ਨਾਲ ਵੱਜਾ, ਗੱਡੀ ਦਾ ਕੁੜੀ ਵਿਚਾਰੀ ਡਿੱਗੀ ਹੈ, ਮੂੰਹ ਭਾਰ ਸਿਰ ਭਾਰ, ਉਹਦੇ ਸਿਰ ਤੇ ਸੱਟ ਲੱਗੀ ਹੈ। ਉਹਨੂੰ ਹਸਪੀਟਲ ਲੈ ਕੇ ਚੱਲੇ ਆ। ਹੁਣ ਗੱਡੀ ਆਈ ਹੈ ਪੁਲਿਸ ਵਾਲੀ, ਉਹ 'ਚ ਲੈ ਕੇ ਚੱਲੇ ਆ। ਬੰਦਾ ਹੈਂਡੀਕੈਪ ਸੀ, ਉਹਨੂੰ ਗੱਲ ਕੀਤੀ, ਉਹਨੇ ਸ਼ਾਇਦ ਕੋਈ ਨਸ਼ਾ ਵਗੈਰਾ ਕੀਤਾ ਸੀ, ਉਹਨੂੰ ਪਤਾ ਨਹੀਂ, ਸ਼ਾਇਦ ਗੱਡੀ ਲੈ ਕੇ ਦੌੜ ਗਿਆ, ਕੀ ਹੈ ਕੀ ਨਹੀਂ। ਪੁਲਿਸ ਵਾਲਿਆਂ ਨੂੰ ਵੀ ਕਿ ਇੱਥੇ ਜਿਹੜਾ ਸਰਕਲ ਹੈ ਨਾ, ਬੜਾ ਖਰਾਬ ਸਰਕਲ ਹੈ, ਜਿਹੜਾ ਵਾਲਮੀਕੀ ਚੌਂਕ ਵਾਲਾ, ਜਿਹੜਾ ਉਧਰੋਂ ਆਉਂਦਾ ਉੱਥੋਂ ਵੱਜਦਾ ਉਧਰੋਂ, ਦਿਨ ਦੇ 10 ਐਕਸੀਡੈਂਟ ਤੇ ਹੁੰਦੇ ਆ। ਪੁਲਿਸ ਵਾਲਾ ਇੱਕ ਵਿਚਾਰਾ ਕੀ ਕਰੇ, ਕਿੰਨੇ ਕਿੰਨੂੰ ਪਿੱਛੇ ਕਰੇ, ਕਿੰਨੇ ਕਿੰਨੂੰ ਅੱਗੇ ਕਰੇ। ਪੁਲਿਸ ਨੂੰ ਚਾਹੀਦਾ ਕਿ ਸਰਕਲ ਬਣਾਏ ਪ੍ਰੋਪਰ ਵੇ ਨਾਲ, ਇੱਥੇ ਲਾਈਟਾਂ ਲੂਟਾਂ ਲੱਗਣ ਤੇ ਐਕਸੀਡੈਂਟ ਤੋਂ ਬਚਾਅ ਹੋਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਵਾਲਮੀਕਿ ਚੌਂਕ ਦੇ ਵਿੱਚ ਦੇਰ ਰਾਤ ਉਸ ਸਮੇਂ ਵੱਡਾ ਹਾਦਸਾ ਵਾਪਰ ਗਿਆ, ਜਦੋਂ ਰੋਂਗ ਸਾਈਡ ਤੋਂ ਆ ਰਹੀ ਜੇਕੇ ਨੰਬਰ 1 ਗੱਡੀ ਨੇ ਸਕੂਟੀ ਸਵਾਰ ਕੁੜੀ ਨੂੰ ਬੁਰੀ ਤਰ੍ਹਾਂ ਦੇ ਨਾਲ ਰੌਂਦ ਕੇ ਰੱਖ ਦਿੱਤਾ। ਤੇ ਦੱਸ ਦਈਏ, ਇਹ ਹਾਦਸਾ ਇੰਨਾ ਗੰਭੀਰ ਸੀ ਕਿ ਕੁੜੀ ਨੂੰ ਕਾਫੀ ਜ਼ਿਆਦਾ ਸੱਟਾਂ ਜਿਹੜੀਆਂ ਨੇ, ਗੰਭੀਰ ਸੱਟਾਂ ਅਸੀਂ ਕਹਿ ਸਕਦੇ ਹਾਂ, ਉਹ ਲੱਗੀਆਂ ਨੇ, ਜਿਸ ਨੂੰ ਥਾਣਾ ਡਿਵੀਜ਼ਨ ਨੰਬਰ 1 ਦੀ ਪੁਲਿਸ ਨੇ ਆ ਕੇ ਸਿਵਲ ਹਸਪੀਟਲ ਦਾਖਲ ਕਰਵਾਇਆ। ਤੇ ਇੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਇਹ ਰੋਂਗ ਸਾਈਡ ਤੋਂ ਆ ਰਹੀ ਗੱਡੀ ਦੇ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ ਤੇ ਪਹਿਲਾਂ ਵੀ ਐਕਸੀਡੈਂਟ ਕਰਦਾ ਆ ਰਿਹਾ ਹੈ। ਤੇ ਉੱਥੇ ਹੀ ਦੱਸ ਦਈਏ, ਜਿੱਥੇ ਕਾਨੂੰਨ ਦੀ ਉਲੰਘਣਾ ਜਿਹੜੀ ਹੈ ਉਹ ਕੀਤੀ ਹੈ, ਜਦਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਜਿਹੜਾ ਹੈ ਜਾਰੀ ਕੀਤਾ ਹੋਇਆ ਹੈ ਕਿ ਸ਼ਰਾਬ ਪੀ ਕੇ ਗੱਡੀ ਤੁਸੀਂ ਨਹੀਂ ਚਲਾ ਸਕਦੇ, ਤੇ ਉੱਥੇ ਹੀ ਇਸ ਵਿਅਕਤੀ ਦੇ ਵੱਲੋਂ ਸ਼ਰਾਬ ਪੀ ਕੇ ਗੱਡੀ ਤਾਂ ਚਲਾਈ ਗਈ ਤੇ ਉੱਥੇ ਹੀ ਸਕੂਟੀ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਦੇ ਨਾਲ ਲੜਕੀ ਜਿਹੜੀ ਹੈ ਕਾਫੀ ਜ਼ਿਆਦਾ ਗੰਭੀਰ ਸੱਟਾਂ ਉਸ ਨੂੰ ਲੱਗੀਆਂ ਨੇ, ਸਿਵਲ ਹਸਪੀਟਲ ਉਸ ਦਾ ਇਲਾਜ ਚੱਲ ਰਿਹਾ ਹੈ। ਦੱਸ ਦਈਏ, ਪੁਲਿਸ ਨੇ ਮੌਕੇ ਤੇ ਆ ਕੇ ਗੱਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ ਤੇ ਉਸ ਵਿਅਕਤੀ ਨੂੰ ਵੀ ਕਾਬੂ ਕਰ ਲਿਆ ਗਿਆ ਹੈ। ਤੇ ਉੱਥੇ ਮੌਜੂਦ ਰਾਹਗੀਰਾਂ ਦੇ ਵੱਲੋਂ ਕੀ ਕਹਿਣਾ ਹੈ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਆਓ ਇੱਕ ਵਾਰ ਦੇਖਦੇ ਹਾਂ, ਸੁਣਦੇ ਹਾਂ ਪੂਰੀ ਗੱਲਬਾਤ।
ਲੜਕੀ ਉਧਰੋਂ ਆ ਰਹੀ ਸੀ, ਗੱਡੀ ਵਾਲਾ ਉਧਰੋਂ ਰੋਂਗ ਸਾਈਡ ਆਇਆ, ਉੱਥੋਂ ਬੈਕ ਕਰਦੇ ਬਿਲਕੁਲ ਸਪੀਡ ਤੇ ਬੈਕ ਕੀਤੀ ਉਹਨੇ, ਪੰਪ 'ਚ ਵੱਜਣਾ ਸੀ ਉਹਨੇ ਆ ਕੇ। ਉਹ ਗੱਡੀ ਨਾਲ ਵੱਜਾ, ਗੱਡੀ ਦਾ ਕੁੜੀ ਵਿਚਾਰੀ ਡਿੱਗੀ ਹੈ, ਮੂੰਹ ਭਾਰ ਸਿਰ ਭਾਰ, ਉਹਦੇ ਸਿਰ ਤੇ ਸੱਟ ਲੱਗੀ ਹੈ। ਉਹਨੂੰ ਹਸਪੀਟਲ ਲੈ ਕੇ ਚੱਲੇ ਆ। ਹੁਣ ਗੱਡੀ ਆਈ ਹੈ ਪੁਲਿਸ ਵਾਲੀ, ਉਹ 'ਚ ਲੈ ਕੇ ਚੱਲੇ ਆ। ਬੰਦਾ ਹੈਂਡੀਕੈਪ ਸੀ, ਉਹਨੂੰ ਗੱਲ ਕੀਤੀ, ਉਹਨੇ ਸ਼ਾਇਦ ਕੋਈ ਨਸ਼ਾ ਵਗੈਰਾ ਕੀਤਾ ਸੀ, ਉਹਨੂੰ ਪਤਾ ਨਹੀਂ, ਸ਼ਾਇਦ ਗੱਡੀ ਲੈ ਕੇ ਦੌੜ ਗਿਆ, ਕੀ ਹੈ ਕੀ ਨਹੀਂ। ਪੁਲਿਸ ਵਾਲਿਆਂ ਨੂੰ ਵੀ ਕਿ ਇੱਥੇ ਜਿਹੜਾ ਸਰਕਲ ਹੈ ਨਾ, ਬੜਾ ਖਰਾਬ ਸਰਕਲ ਹੈ, ਜਿਹੜਾ ਵਾਲਮੀਕੀ ਚੌਂਕ ਵਾਲਾ, ਜਿਹੜਾ ਉਧਰੋਂ ਆਉਂਦਾ ਉੱਥੋਂ ਵੱਜਦਾ ਉਧਰੋਂ, ਦਿਨ ਦੇ 10 ਐਕਸੀਡੈਂਟ ਤੇ ਹੁੰਦੇ ਆ।
ਪੁਲਿਸ ਵਾਲਾ ਇੱਕ ਵਿਚਾਰਾ ਕੀ ਕਰੇ, ਕਿੰਨੇ ਕਿੰਨੂੰ ਪਿੱਛੇ ਕਰੇ, ਕਿੰਨੇ ਕਿੰਨੂੰ ਅੱਗੇ ਕਰੇ। ਪੁਲਿਸ ਨੂੰ ਚਾਹੀਦਾ ਕਿ ਸਰਕਲ ਬਣਾਏ ਪ੍ਰੋਪਰ ਵੇ ਨਾਲ, ਇੱਥੇ ਲਾਈਟਾਂ ਲੂਟਾਂ ਲੱਗਣ ਤੇ ਐਕਸੀਡੈਂਟ ਤੋਂ ਬਚਾਅ ਹੋਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਵਾਲਮੀਕਿ ਚੌਂਕ ਦੇ ਵਿੱਚ ਦੇਰ ਰਾਤ ਉਸ ਸਮੇਂ ਵੱਡਾ ਹਾਦਸਾ ਵਾਪਰ ਗਿਆ, ਜਦੋਂ ਰੋਂਗ ਸਾਈਡ ਤੋਂ ਆ ਰਹੀ ਜੇਕੇ ਨੰਬਰ 1 ਗੱਡੀ ਨੇ ਸਕੂਟੀ ਸਵਾਰ ਕੁੜੀ ਨੂੰ ਬੁਰੀ ਤਰ੍ਹਾਂ ਦੇ ਨਾਲ ਰੌਂਦ ਕੇ ਰੱਖ ਦਿੱਤਾ। ਤੇ ਦੱਸਦੇ ਹੀ ਇਹ ਹਾਦਸਾ ਇੰਨਾ ਗੰਭੀਰ ਸੀ ਕਿ ਕੁੜੀ ਨੂੰ ਕਾਫੀ ਜ਼ਿਆਦਾ ਸੱਟਾਂ ਜਿਹੜੀਆਂ ਨੇ, ਗੰਭੀਰ ਸੱਟਾਂ ਅਸੀਂ ਕਹਿ ਸਕਦੇ ਹਾਂ, ਉਹ ਲੱਗੀਆਂ ਨੇ, ਜਿਸ ਨੂੰ ਥਾਣਾ ਡਿਵੀਜ਼ਨ ਨੰਬਰ 1 ਦੀ ਪੁਲਿਸ ਨੇ ਆ ਕੇ ਸਿਵਲ ਹਸਪੀਟਲ ਦਾਖਲ ਕਰਵਾਇਆ। ਤੇ ਇੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਰੋਂਗ ਸਾਈਡ ਤੋਂ ਆ ਰਹੀ ਗੱਡੀ ਦੇ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ ਤੇ ਪਹਿਲਾਂ ਵੀ ਐਕਸੀਡੈਂਟ ਕਰਦਾ ਆ ਰਿਹਾ ਹੈ। ਤੇ ਉੱਥੇ ਹੀ ਦੱਸ ਦਈਏ ਜਿੱਥੇ ਕਾਨੂੰਨ ਦੀ ਉਲੰਘਣਾ ਜਿਹੜੀ ਹੈ ਉਹ ਕੀਤੀ ਹੈ, ਜਦਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਜਿਹੜਾ ਹੈ ਜਾਰੀ ਕੀਤਾ ਹੋਇਆ ਹੈ ਕਿ ਸ਼ਰਾਬ ਪੀ ਕੇ ਗੱਡੀ ਤੁਸੀਂ ਨਹੀਂ ਚਲਾ ਸਕਦੇ, ਤੇ ਉੱਥੇ ਹੀ ਇਸ ਵਿਅਕਤੀ ਦੇ ਵੱਲੋਂ ਸ਼ਰਾਬ ਪੀ ਕੇ ਗੱਡੀ ਤਾਂ ਚਲਾਈ ਗਈ ਤੇ ਉੱਥੇ ਹੀ ਸਕੂਟੀ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਦੇ ਨਾਲ ਲੜਕੀ ਜਿਹੜੀ ਹੈ ਕਾਫੀ ਜ਼ਿਆਦਾ ਗੰਭੀਰ ਸੱਟਾਂ ਉਸ ਨੂੰ ਲੱਗੀਆਂ ਤੇ ਸਿਵਲ ਹਸਪੀਟਲ ਉਸ ਦਾ ਇਲਾਜ ਚੱਲ ਰਿਹਾ ਹੈ। ਦੱਸ ਦਈਏ ਪੁਲਿਸ ਨੇ ਮੌਕੇ ਤੇ ਆ ਕੇ ਗੱਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ ਤੇ ਉਸ ਵਿਅਕਤੀ ਨੂੰ ਵੀ ਕਾਬੂ ਕਰ ਲਿਆ ਗਿਆ ਹੈ। ਤੇ ਉੱਥੇ ਮੌਜੂਦ ਰਾਹਗੀਰਾਂ ਦੇ ਵੱਲੋਂ ਕੀ ਕਹਿਣਾ ਹੈ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਆਓ ਇੱਕ ਵਾਰ ਦੇਖਦੇ ਹਾਂ, ਸੁਣਦੇ ਹਾਂ ਪੂਰੀ ਗੱਲਬਾਤ।
ਲੜਕੀ ਉਧਰੋਂ ਆ ਰਹੀ ਸੀ, ਗੱਡੀ ਵਾਲਾ ਉਧਰੋਂ ਰੋਂਗ ਸਾਈਡ ਆਇਆ, ਉੱਥੋਂ ਬੈਕ ਕਰਦੇ ਬਿਲਕੁਲ ਸਪੀਡ ਤੇ ਬੈਕ ਕੀਤੀ ਉਹਨੇ, ਪੰਪ 'ਚ ਵੱਜਣਾ ਸੀ ਉਹਨੇ ਆ ਕੇ। ਉਹ ਗੱਡੀ ਨਾਲ ਵੱਜਾ, ਗੱਡੀ ਦਾ ਕੁੜੀ ਵਿਚਾਰੀ ਡਿੱਗੀ ਹੈ, ਮੂੰਹ ਪਰ ਸਿਰ ਪਰ, ਉਹਦੇ ਸਿਰ ਤੇ ਸੱਟ ਲੱਗੀ ਹੈ। ਉਹਨੂੰ ਹਸਪੀਟਲ ਲੈ ਕੇ ਚੱਲੇ ਆ। ਹੁਣ ਗੱਡੀ ਆਈ ਹੈ ਪੁਲਿਸ ਵਾਲੀ, ਉਹ 'ਚ ਲੈ ਕੇ ਚੱਲੇ ਆ। ਬੰਦਾ ਹੈਂਡੀਕੈਪ ਸੀ, ਉਹਨੂੰ ਗੱਲ ਕੀਤੀ, ਉਹਨੇ ਸ਼ਾਇਦ ਕੋਈ ਨਸ਼ਾ ਵਗੈਰਾ ਕੀਤਾ ਸੀ, ਉਹਨੂੰ ਪਤਾ ਨਹੀਂ, ਸ਼ਾਇਦ ਗੱਡੀ ਲੈ ਕੇ ਦੌੜ ਗਿਆ, ਕੀ ਹੈ ਕੀ ਨਹੀਂ। ਪੁਲਿਸ ਵਾਲਿਆਂ ਨੂੰ ਵੀ ਕਿ ਇੱਥੇ ਜਿਹੜਾ ਸਰਕਲ ਹੈ ਨਾ, ਬੜਾ ਖਰਾਬ ਸਰਕਲ ਹੈ, ਜਿਹੜਾ ਵਾਲਮੀਕੀ ਚੌਂਕ ਵਾਲਾ, ਜਿਹੜਾ ਉਧਰੋਂ ਆਉਂਦਾ ਉੱਥੋਂ ਵੱਜਦਾ ਉਧਰੋਂ, ਦਿਨ ਦੇ 10 ਐਕਸੀਡੈਂਟ ਇੱਥੇ ਹੁੰਦੇ ਆ। ਪੁਲਿਸ ਵਾਲਾ ਇੱਕ ਵਿਚਾਰਾ ਕੀ ਕਰੇ, ਕਿੰਨੇ ਕਿੰਨੂੰ ਪਿੱਛੇ ਕਰੇ, ਕਿੰਨੇ ਕਿੰਨੂੰ ਅੱਗੇ ਕਰੇ। ਪੁਲਿਸ ਨੂੰ ਚਾਹੀਦਾ ਕਿ ਸਰਕਲ ਬਣਾਏ ਪ੍ਰੋਪਰ ਵੇ ਨਾਲ, ਇੱਥੇ ਲਾਈਟਾਂ ਲੂਟਾਂ ਲੱਗਣ ਤੇ ਐਕਸੀਡੈਂਟ ਤੋਂ ਬਚਾਅ ਹੋਏ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਪਠਾਨਕੋਟ ਵਾਲਮੀਕਿ ਚੌਂਕ ਦੇ ਵਿੱਚ ਦੇਰ ਰਾਤ ਉਸ ਸਮੇਂ ਵੱਡਾ ਹਾਦਸਾ ਵਾਪਰ ਗਿਆ, ਜਦੋਂ ਰੋਂਗ ਸਾਈਡ ਤੋਂ ਆ ਰਹੀ ਜੇਕੇ ਨੰਬਰ 1 ਗੱਡੀ ਨੇ ਸਕੂਟੀ ਸਵਾਰ ਕੁੜੀ ਨੂੰ ਬੁਰੀ ਤਰ੍ਹਾਂ ਦੇ ਨਾਲ ਰੌਂਦ ਕੇ ਰੱਖ ਦਿੱਤਾ। ਤੇ ਦੱਸਦੇ ਹੀ ਇਹ ਹਾਦਸਾ ਇੰਨਾ ਗੰਭੀਰ ਸੀ ਕਿ ਕੁੜੀ ਨੂੰ ਕਾਫੀ ਜ਼ਿਆਦਾ ਸੱਟਾਂ ਜਿਹੜੀਆਂ ਨੇ, ਗੰਭੀਰ ਸੱਟਾਂ ਅਸੀਂ ਕਹਿ ਸਕਦੇ ਹਾਂ, ਉਹ ਲੱਗੀਆਂ ਨੇ, ਜਿਸ ਨੂੰ ਥਾਣਾ ਡਿਵੀਜ਼ਨ ਨੰਬਰ 1 ਦੀ ਪੁਲਿਸ ਨੇ ਆ ਕੇ ਸਿਵਲ ਹਸਪੀਟਲ ਦਾਖਲ ਕਰਵਾਇਆ। ਤੇ ਇੱਥੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਰੋਂਗ ਸਾਈਡ ਤੋਂ ਆ ਰਹੀ ਗੱਡੀ ਦੇ ਡਰਾਈਵਰ ਨੇ ਸ਼ਰਾਬ ਪੀਤੀ ਹੋਈ ਸੀ ਤੇ ਪਹਿਲਾਂ ਵੀ ਐਕਸੀਡੈਂਟ ਕਰਦਾ ਆ ਰਿਹਾ ਹੈ। ਤੇ ਉੱਥੇ ਹੀ ਦੱਸ ਦਈਏ ਜਿੱਥੇ ਕਾਨੂੰਨ ਦੀ ਉਲੰਘਣਾ ਜਿਹੜੀ ਹੈ ਉਹ ਕੀਤੀ ਹੈ, ਜਦਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਜਿਹੜਾ ਹੈ ਜਾਰੀ ਕੀਤਾ ਹੋਇਆ ਹੈ ਕਿ ਸ਼ਰਾਬ ਪੀ ਕੇ ਗੱਡੀ ਤੁਸੀਂ ਨਹੀਂ ਚਲਾ ਸਕਦੇ, ਤੇ ਉੱਥੇ ਹੀ ਇਸ ਵਿਅਕਤੀ ਦੇ ਵੱਲੋਂ ਸ਼ਰਾਬ ਪੀ ਕੇ ਗੱਡੀ ਤਾਂ ਚਲਾਈ ਗਈ ਤੇ ਉੱਥੇ ਹੀ ਸਕੂਟੀ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਦੇ ਨਾਲ ਲੜਕੀ ਜਿਹੜੀ ਹੈ ਕਾਫੀ ਜ਼ਿਆਦਾ ਗੰਭੀਰ ਸੱਟਾਂ ਉਸ ਨੂੰ ਲੱਗੀਆਂ ਤੇ ਸਿਵਲ ਹਸਪੀਟਲ ਉਸ ਦਾ ਇਲਾਜ ਚੱਲ ਰਿਹਾ ਹੈ। ਦੱਸ ਦਈਏ ਪੁਲਿਸ ਨੇ ਮੌਕੇ ਤੇ ਆ ਕੇ ਗੱਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਹੈ ਤੇ ਉਸ ਵਿਅਕਤੀ ਨੂੰ ਵੀ ਕਾਬੂ ਕਰ ਲਿਆ ਗਿਆ ਹੈ। ਤੇ ਉੱਥੇ ਮੌਜੂਦ ਰਾਹਗੀਰਾਂ ਦੇ ਵੱਲੋਂ ਕੀ ਕਹਿਣਾ ਹੈ, ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਆਓ ਇੱਕ ਵਾਰ ਦੇਖਦੇ ਹਾਂ, ਸੁਣਦੇ ਹਾਂ ਪੂਰੀ ਗੱਲਬਾਤ।
ਲੜਕੀ ਉਧਰੋਂ ਆ ਰਹੀ ਸੀ, ਗੱਡੀ ਵਾਲਾ ਉਧਰੋਂ ਰੋਂਗ ਸਾਈਡ ਆਇਆ, ਉੱਥੋਂ ਬੈਕ ਕਰਦੇ ਬਿਲਕੁਲ ਸਪੀਡ ਤੇ ਬੈਕ ਕੀਤੀ ਉਹਨੇ, ਪੰਪ 'ਚ ਵੱਜਣਾ ਸੀ ਉਹਨੇ ਆ ਕੇ। ਉਹ ਗੱਡੀ ਨਾਲ ਵੱਜਾ, ਗੱਡੀ ਦਾ ਕੁੜੀ ਵਿਚਾਰੀ ਡਿੱਗੀ ਹੈ, ਮੂੰਹ ਪਰ ਸਿਰ ਪਰ, ਉਹਦੇ ਸਿਰ ਤੇ ਸੱਟ ਲੱਗੀ ਹੈ। ਉਹਨੂੰ ਹਸਪੀਟਲ ਲੈ ਕੇ ਚੱਲੇ ਆ। ਹੁਣ ਗੱਡੀ ਆਈ ਹੈ ਪੁਲਿਸ ਵਾਲੀ, ਉਹ 'ਚ ਲੈ ਕੇ ਚੱਲੇ ਆ। ਬੰਦਾ ਹੈਂਡੀਕੈਪ ਸੀ, ਉਹਨੂੰ ਗੱਲ ਕੀਤੀ, ਉਹਨੇ ਸ਼ਾਇਦ ਕੋਈ ਨਸ਼ਾ ਵਗੈਰਾ ਕੀਤਾ ਸੀ, ਉਹਨੂੰ ਪਤਾ ਨਹੀਂ, ਸ਼ਾਇਦ ਗੱਡੀ ਲੈ ਕੇ ਦੌੜ ਗਿਆ, ਕੀ ਹੈ ਕੀ ਨਹੀਂ। ਪੁਲਿਸ ਵਾਲਿਆਂ ਨੂੰ ਵੀ ਕਿ ਇੱਥੇ ਜਿਹੜਾ ਸਰਕਲ ਹੈ ਨਾ, ਬੜਾ ਖਰਾਬ ਸਰਕਲ ਹੈ, ਜਿਹੜਾ ਵਾਲਮੀਕੀ ਚੌਂਕ ਵਾਲਾ, ਜਿਹੜਾ ਉਧਰੋਂ ਆਉਂਦਾ।